ਹੁੰਦੀ ਆ ਦੇਖੋ।
ਕੁੜੀਆਂ ਬਥੇਰੀਆਂ, ਕੁੜੀਆਂ ਤਾਂ ਠਾਹ ਕਰਦੀ ਇੱਥੇ ਆ ਜਾਣੀਆਂ।
ਦੇਖੀ ਪਰੇ ਹੋ, ਐਵੇਂ ਮਿੱਧ ਨਾ ਦੇ ਤੁਹਾਡੇ ਪਰਦੇ ਵਾਲੇ ਕੋਈ ਗੱਲ ਹੋ ਜਾਂਦੀ ਸੀ ਹੁਣ।
ਆਇਆ ਨਹੀਂ, ਮੈਂ ਕਿਹਾ ਕੀ ਕੁੱਤਾ ਤੂੰ ਆਇਆ।
ਤੂੰ ਆਈ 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 ਬੀਬੀ ਰੌਂਕੀ ਫੌਂਕੀ ਕਹਿੰਦਾ ਹੈਗਾ ਆ, ਹੈਗਾ ਆ।
ਹਟਣਾ ਨਹੀਂ ਤੂੰ। ਇਹਨੂੰ ਕਰਦੀ ਠੀਕ ਇਹਨੂੰ ਚਿਰ ਹੋ ਗਿਆ।
ਇਹ ਕਰਦੀ ਰਹਿੰਦੀ ਨੌਹਾਂ ਨਾਲ ਮਾਸ ਨਹੀਂ ਟੁੱਟਦਾ। ਤੈਨੂੰ ਕੀ ਦੱਸਾਂ ਗੋਪੀ, ਆ ਖੇਲਾਂ ਆਈਆਂ ਤੂੰ ਨਾਲ ਲਈ ਫਿਰਦੀ ਆ, ਤੈਨੂੰ ਸੰਗ ਨਹੀਂ ਆਉਂਦੀ ਹੈ? ਇਹਨਾਂ ਦਾ ਤਾਂ ਚਪੇੜਾਂ ਖਾਣੀਆਂ ਖਾਣੀਆਂ, ਤੇਰੇ ਵੀ ਨਾਲ ਕਿਤੇ ਪਵਾ ਦੇਣੀਆਂ ਇਹਦੀ।
ਲੈ ਪਤਾ ਗੱਡੀ ਕਿੰਨੀ ਸੋਹਣੀ
ਕੋਈ ਲੱਟ ਖੋਹ ਕਰਕੇ ਲੈ ਗਿਆ ਉਹਨੇ ਤਾਂ ਕਹਿ ਦੇਣਾ ਭਰਾਵਾ ਆ ਬੈਠੀ ਮਾਸੀ ਤੇ ਆ ਬਈ ਭੂਆ ਕੀ ਆ ਜੋ ਵੀ ਆ।
ਨਾ, ਮੇਰੀ ਗੱਲ ਸੁਣ ਕਿਉਂ ਕਿੱਦਾਂ
ਹਾਂ, ਕਿੱਦਾਂ ਕੀ
ਕਿਉਂ ਜਵਾਨ ਮੁੰਡਾ ਆ ਹੈ।
ਪਤਾ ਗੱਡੀ ਕਿੰਨੀ?
ਹੋਰ ਮੈਂ ਲਾਇਸੈਂਸ ਬਣਿਆ ਮੇਰਾ, ਇਹ ਦੱਸ।
ਮੈਂ ਮੇਰੀ ਗੱਲ ਲਾਇਸੈਂਸ ਨਹੀਂ, ਮੇਰੀ ਗੱਲ ਲਾਇਸੈਂਸ
ਤੈਨੂੰ ਤਾਂ ਸੱਸ ਕਿਹਨੇ ਦਿੱਤਾ? ਹਾਂ ਦੱਸ।
ਲਾਇਸੈਂਸ ਬਣਿਆ ਆ, ਗੱਡੀ ਬਹੁਤ ਸੋਹਣੀ ਚਲਾਉਂਦਾ ਆ, ਮੈਂ ਹੈਰਾਨ ਹੋ ਗਈ।
ਹਾਂ,
ਅੱਛਾ, ਕਿੰਨੀ ਉਮਰ ਆ ਪੁੱਤ ਤੇਰੀ?
ਮੈਂ ਕਿਹਾ ਗੱਡੀ ਚਲਾ ਲੈਣਾ ਆ? ਕਹਿੰਦਾ ਮੈਂ ਕਿਹਾ
ਬਸ ਫੇ
ਇਹ ਮਾਸੀ ਨੇ ਹੁਣ ਤੈਨੂੰ ਲੈਣਾ ਪੇਚੇ 'ਚ, ਗੱਲਾਂ 'ਚ, ਬਾਅਦ 'ਚ ਵੇ ਮੇਰਾ ਪੁੱਤ ਸੌ ਘੱਟ ਲੈ ਲਈ ਵੇ ਨਾਲ ਤੁਰ ਪਾ ਤੁਰ ਪਾ, ਤੇਰੇ ਵਰਗਾ ਕੋਈ ਨਹੀਂ।
ਲੈ ਤਾਂ ਲੈ। ਏਦਾਂ ਨਹੀਂ ਕਰਦੀ, ਏਦਾਂ ਨਹੀਂ
ਮੈਂ
ਹਾਂ
ਕਰਦੀ।
ਚਮਕੌਰ ਨੇ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਚਮਕੌਰ ਉਹਨਾਂ ਨੂੰ ਦੱਸ ਦੇ ਵੀ ਜਿੰਨੇ ਮੈਂ ਮਿੰਨੇ ਨੂੰ ਦਿੰਨੀ ਆ ਉਨੇ ਮੈਂ ਤੁਹਾਨੂੰ ਦੇਣੇ ਆ, ਹਨਾ, ਵੀ ਫੇਰ ਕੋਈ ਏਦਾਂ ਨਾ ਹੋਵੇ।
ਹਾਂ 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 ਹਾਂ, ਘਰ ਵਾਲੀ ਗੱਲ ਨਹੀਂ ਆਪਾਂ ਰੱਖਣੀ ਹੈਗੀ ਕੋਈ ਵੀ।
ਨਹੀਂ ਨਹੀਂ, ਗੱਡੀ ਅਗਲੇ ਦੀ।
ਹਾਂ, ਚਾ ਸੌ ਘੱਟ ਸਾਲਿਆ, ਸੌ ਘੱਟ ਲੈ ਲਈ ਸਾਲਿਆ।
ਇਹ ਪਤਾ ਜ਼ਿੰਦਗੀ ਦਾ।
ਤੈਨੂੰ ਐਕਸਪੈਰੀਮੈਂਟ ਡੈਮੋ ਦਿੱਤੀ ਮਾਸੀ ਚਲਾ ਕੇ ਲਿਆ, ਹੁਣ ਤੇਰੀ ਇਹ ਗਾਰੰਟੀ ਸਾਰੇ ਪਿੰਡ 'ਚ ਇਹਨੇ ਚੱਕਣੀ ਆ ਬਈ ਜੋਗੇ ਦਾ ਮੁੰਡਾ ਤਾਂ ਕਿਤੇ ਗੱਡੀ ਨਹੀਂ ਕਿਤੇ ਸੋਧੀ ਸੋਹਣੀ ਚਲਾਉਂਦਾ ਸੋਹਣੀ। ਜੇ ਤੂੰ ਸੌ ਵੱਧ ਲਿਆ ਨਾ ਟਿੱਬਾ ਦੇਖਿਆ ਨਾ ਟੋਇਆ ਦੇਖਿਆ, ਮੈਂ ਤੈਨੂੰ ਇੰਨਾ ਦੱਸਤਾ। ਨਹੀਂ ਸੱਚੀ ਗੱਲ ਆ ਮਾਸੀ, ਘਰ ਦੇ ਜੰਮਿਆ ਤੇ ਦੰਦ ਥੋੜੀ ਗਿਣੀ ਤੇ ਮੈਨੂੰ ਤੁਹਾਡੇ ਬਾਰੇ ਪਤਾ।
ਹਾਂ, ਨਹੀਂ ਜੋ ਬਣਦਾ ਅਗਲੇ ਦਾ ਦੇਣਾ, ਮਿਹਨਤ ਅਗਲੇ ਦੀ।
ਦੇ ਦੇਈ ਕੋ ਖਾਣ ਪੀਣ ਨੂੰ ਤਾਂ ਡਰਾਈਵਰ ਡਰਾਈਵਰ ਨੂੰ
ਲੱਗੇ ਆ ਮੈਂ।
ਨਹੀਂ ਮੈਂ
ਇੱਕ
ਰੋ-
ਬਣਾਵਾਂ ਚਾਹ?
ਤਾਂ
ਰੋਟੀ ਤਾਂ ਨਹੀਂ ਖਾਣੀ ਪਹਿਲਾਂ?
ਨਹੀਂ, ਰੋਟੀ ਖਾ ਕੇ ਆਈ ਹਾਂ।
ਰੋਟੀ ਨਹੀਂ ਉਹ ਚਿਕਨ ਨਾ ਖਾ
ਪੁੱਤ ਤੈਂ ਖਾਣੀ ਰੋਟੀ?
ਨਹੀਂ ਨਹੀਂ।
ਨਹੀਂ, ਰੋਟੀ ਸਬਜ਼ੀ ਬਣੀ ਆ ਤੇ ਖਾਣੀ ਤਾਂ ਦੱਸ।
ਲੈ। ਤੂੰ ਕਰਨ ਕੀ ਆਈ ਆ ਪਹਿਲਾਂ ਮੈਨੂੰ ਇਹ ਦੱਸਦੀ ਐ। ਕਦੇ ਨੇ ਕਦੀ ਤੇਰਾ ਸਾਲਾ ਗਰਾਈ ਗੇੜਾ ਹੁੰਦਾ, ਕਦੀ ਤੇਰਾ ਕਿਤੇ ਹੁੰਦਾ।
ਹਾਏ ਮੇਰੀ ਭੈਣ ਦਾ ਹਰਾਮ ਦਾ ਤਾਂ ਹੋਵੇ ਕਾ ਦੇਖਿਆ ਹਰਾਮ ਦਿਆ, ਮੈਂ ਉਹ ਮੇਰੀ ਭੈਣ ਦਾ ਕੰਨ, ਮੈਨੂੰ ਤਾਂ ਚਿੰਤਾ ਲੱਗ ਗਈ।
ਐਡੀ ਕਿਹੜੇ ਤੁਹਾਡੇ ਟਰਾਲੇ ਚੱਲਦੇ ਆ, ਮਿੰਟ ਕੁ ਬਾਅਦ ਗੱਡੀ ਕਿਰਾਏ ਤੇ ਕਰਦੇ। ਉਹ ਤੇ ਜਿੰਨੀਆਂ ਚੁਗਲੀਆਂ ਤੁਸੀਂ ਸਾਰੀ ਦੁਨੀਆ ਦੀਆਂ ਕਰਦੀਆਂ, ਇੰਨੀਆਂ ਕੋਈ ਕਰਦਾ ਨਹੀਂ ਹੋਣਾ, ਕੰਨੇ ਹੀ ਦੁਖਣੇ ਆ।
ਆਰਾਮ ਦਾ ਨਾ ਹੋਵੇ ਤਾਂ
ਕੋਈ ਐਸੀ ਗੱਲ ਚੁਗਲੀ ਤੁਹਾਡੀ ਨਿਕਲੀ ਹੈ ਵਿੱਚੋਂ ਜਿਹੜੀ ਤੁਸੀਂ ਛੱਡੀ ਹੋਵੇ?
ਮੈਂ ਛਿੱਤਰ ਮਾਰਾਂ।
ਵੇ ਕਿਹੜੀ ਚੁਗਲੀ ਰਾਣੋ ਕੀਤੀ?
ਇਹਨੂੰ ਪਤਾ ਹੋਊ।
ਲਾ ਕੇ ਕੰਨਾਂ ਨੂੰ ਹੈੱਡਫੋਨ ਜਾਓ ਤੇ ਰੋਟੀਆਂ ਪਕਾਉਣ ਲੱਗ ਪੈਂਦੀਆਂ। ਹਾਂ ਭੈਣ ਨਹੀਂ ਫਲਾਨੀ ਨੇ ਏਦਾਂ ਕੀਤਾ। ਹਾਏ ਰਾਣੋ ਮੈਨੂੰ ਨਾ ਦੱਸ, ਨਾਲੇ ਪੁੱਛੀ ਜਾਣਾ ਫੇਰ ਕਿੱਦਾਂ ਹੋਈ।
ਹਾਏ ਕੱਲ
ਹੁਣ ਲੈ ਲਾ ਸਵਾਦ, ਉਹਦੇ ਅੱਖਾਂ ਦੀਆਂ ਨਾਕਾਂ ਕੰਨਾਂ ਦੀਆਂ ਨਾੜਾਂ ਰਹਿ ਗਈਆਂ।
ਆਹੋ, ਮੈਨੂੰ ਤਾਂ ਚਿੰਤਾ ਬਹੁਤ
ਚੈਂਤਾ ਪੈ ਗਏ ਤੈਨੂੰ। ਅੱਗੇ ਤਾਂ ਤੁਹਾਡੇ ਪਰਦੇ ਵਾਲੇ ਕੋਈ ਗੱਲ ਹੋ ਜਾਂਦੀ ਸੀ ਹੁਣ।
ਆਇਆ ਨਹੀਂ, ਮੈਂ ਕਿਹਾ ਕੀ ਕੁੱਤਾ ਤੂੰ ਆਇਆ। ਨਹੀਂ, ਮੈਂ ਡਰ ਗਈ।
ਧੰਨ ਭਾਗ ਧੀਏ ਆਈ ਤੂੰ।
ਮੈਂ ਡਰ ਗਈ ਹਨਾ ਵੀ ਮੈਂ ਕਿਹਾ ਆਹ ਕੀ ਆ ਕਾਲਾ ਕਾਲਾ ਜਿਹਾ।
ਨਹੀਂ ਕਾਲਾ ਕਾਲਾ
ਨਹੀਂ
ਸੱਚੀ ਦੱਸੀ ਆ
ਮਾ
ਗੋਰਾ ਆ ਮੈਂ।
ਆ ਆ ਦੇਖੋ।
ਨਹੀਂ, ਮੇਰੀ ਗੱਲ ਸੁਣ, ਦੱਸ ਵੇ, ਚੁਗਲੀਆਂ ਜਿੰਨੀਆਂ ਕਰਦੀ ਉਹਨੀਆਂ ਪ੍ਰਮਾਤਮਾ ਦਾ ਨਾਮ ਲੈ ਲਿਆ ਕਰੋ।
ਹਾਂ ਹਾਂ। ਕਿਹੜੀਆਂ ਚੁਗਲੀਆਂ ਕਰਦੀ, ਕਿਹੜੀਆਂ ਕਰ?
ਐਵੇਂ ਹਰਾਮ ਜਾਦੇ ਆ ਇਹ।
ਹੈਂ ਹਾਂ।
ਮੇਰੀ ਗੱਲ ਸੁਣ ਲਾ, ਜੇ ਤੂੰ ਹਨਾ ਸੌ ਮਾਸੀ ਤੋਂ ਵੱਧ ਲੈ ਲਿਆ, ਐਨੇ ਤੇਰੀ ਉਹ ਦਵਾ ਪੁੱਟਣੀ ਆ ਸਾਰੇ ਪਿੰਡ 'ਚ ਜਾ ਕੇ ਦੇ ਲਈ।
ਦੇਖਿਆ, ਦੇਖ ਲਾ ਹੱਦ।
ਜੇ ਸੌ ਘੱਟ ਲਿਆ, ਨਹੀਂ ਜੋਗੇ ਦਾ ਮੁੰਡਾ ਤਾਂ ਬਾਹਲਾ ਹੀ ਗੱਡੀ ਸੋਹਣੀ ਪਾਉਂਦਾ। ਜੇ ਤਾਂ ਸੌ ਵੱਧ ਲੈ, ਨਹੀਂ ਆਉਣੇ ਨਾਟੋ ਆ ਦੇਖਿਆ ਨਾ ਟਿੱਬਾ ਵਿੱਚੇ ਠਾ ਵਿੱਚੇ ਗੱਡੀ ਠਾ। ਆ ਤੇਰੀ ਐ ਚੱਲਣੀ ਆ ਰੀਲ ਪਿੰਡ 'ਚ, ਵਿਕਣੀ ਬਹੁਤ ਆ ਤੇਰੀ।
ਪਤਾ ਕਿੰਨੀ ਸੋਹਣੀ ਚਲਾਉਂਦਾ ਗੱਡੀ ਮੁੰਡਾ, ਮੈਂ ਤਾਂ ਹੈਰਾਨ ਰਹਿ ਗਈ।
ਆ ਤੇ ਲਿਖਾ ਲਈਏ ਤੇਰੇ ਕੋਲ ਜਾਂ ਪੇਪਰ ਉੱਪਰ ਲੈ ਕੇ ਆ।
ਨਹੀਂ, ਸੱਚੀ ਬਹੁਤ ਸੋਹਣੀ ਗੱਡੀ ਚਲਾਈ ਆ, ਬਹੁਤ ਸੋਹਣੀ ਗੱਡੀ ਚਲਾਈ।
ਹਾਂ, ਪੱਕੀ ਗੱਲ ਆ, ਮੁੱਕਰਨ ਵਾਲੀ ਗੱਲ ਤਾਂ ਨਹੀਂ?
ਹੂੰ। ਲੈ ਤਾਂ ਦੱਸ ਇਹ ਹੈ, ਮੈਂ ਆਪਣੀ ਭੈਣ ਦੀ ਉਹ ਕੰਨ ਦਾ ਪਤਾ ਉਹਦਾ, ਮੈਨੂੰ ਤਾਂ ਚਿੰਤਾ ਲੱਗ ਗਈ।
ਤੇ ਤੂੰ ਆਈ ਕੀ ਕਰਨਾ?
ਕਾਨ ਨੋਹਾਂ ਨਾਲੋਂ ਮਾਸ ਨਹੀਂ ਟੁੱਟਦੇ।
ਤੇ ਇੰਨੇ ਤੁਸੀਂ ਫੋਨ ਘੱਟ ਕਰ ਲਿਆ ਕਰੋ। ਨੋਹਾਂ ਨਾਲ ਮਾਸਰੀ ਡਾਕਟਰ ਦੇ ਦੋ ਦਿਨ ਤੈਨੂੰ ਪਹਿਲਾਂ ਹੋਏ ਸੀ ਲੜੀ ਨੂੰ ਹੈ, ਉਹਨੂੰ ਤੂੰ ਉਹਦਾ ਸੌ ਬੋਲੀ, ਉਹ ਡਿਪਰੈਸ਼ਨ ਦਿਮਾਗ ਤੇ ਲੈ ਕੇ ਗੁੱਡੀ ਮੇਰੇ ਨਾਲ ਲੜ ਪਏ।
ਕਹਿੰਦੇ ਲੜੀਆਂ ਵਾ ਮਾਸੀ, ਕਹਿੰਦੇ ਲੜੀਆਂ ਵਾ ਮਾਸੀ।
ਗੁੱਡੀ ਨਹੀਂ, ਅਮੀਰ ਖਾਨ ਬਣਾਈ ਆ ਪੀਕੇ ਫਿਲਮ ਵਾਲੀ।
ਕੁੜੇ ਜੁੱਤੀ ਬੜੀ ਸੋਹਣੀ ਪਾ ਕੇ ਆਈ ਅੱਜ ਤਾਂ।
ਨਾ ਮੇਰੀ ਗੱਲ ਸੁਣ, ਉਹ ਤਾਂ ਭਰਾਵਾ ਨਾ ਆਉਂਦੀ ਸੰਦੀਪ ਦਾ ਪਤਾ, ਹੁਣ ਤਾਂ ਗਾਲਾਂ ਕੱਢਦੀ ਡਰ ਲੱਗਦਾ।
ਹੂੰ ਤੂੰ ਵੀ ਕਿਸੇ ਗੱਲੋਂ ਆਈ ਆ,
ਉਹ ਤਾਂ ਬੜਾ ਬੋਲਦੀ, ਕਹਿੰਦੀ ਹੁਣ ਕਹਿੰਦੀ ਅਰਜਾ ਮੇਰੀ ਬਾਂਹ ਦੁਖਦੀ ਆ ਹੁਣ ਗੋਪੀ, ਅੱਗੇ ਦੁਖਦੀਆਂ ਆ।
ਆ ਅੱਗੇ ਭਰਾਵਾ ਮਸੀ ਉੱਠੀ ਆ ਉਹ।
ਮਸੀ ਉੱਠੀ ਆ ਨਾ।
ਹਾਂ, ਸੱਚੀ ਮਸੀ ਉੱਠੀ
ਉਹ ਦੇਖ ਲੈ, ਡਿਪਰੈਸ਼ਨ ਚ ਤਾਂ ਬੁੜੀ ਮੇਰੀ ਤੋਰਤੀ।
ਦੇ ਤਾਂ ਸਹੀ।
ਬੋਲੀ ਜਾਂਦਾ ਹੈ।
ਪਹਿਲਾਂ ਮਾਸਟਰ ਡਿਪਰੈਸ਼ਨ ਚ ਪਾਇਆ, ਉਹ ਕੱਢਿਆ, ਫਿਰ ਮੰਮੀ ਨੂੰ ਡਿਪਰੈਸ਼ਨ ਚ ਪਾਤਾ।
ਮੈਂ
ਇਹ ਜਾਂ ਜਿੰਨਾ ਤੁਸੀਂ ਇਹ ਨਾ ਗੱਲਾਂ ਫੋਨ ਤੇ ਕਰਦੀ, ਇੰਨਾ ਪ੍ਰਮਾਤਮਾ ਦਾ ਨਾਮ ਜਪੋ, ਦਿਨ ਦੁੱਗਣੀ ਰਾਤ ਚੌਗਣੀ ਹੋਵੇ।
ਥੱਪੜ ਨਾ ਖਾਈ।
ਕੀ ਗੱਲ ਭਰਾਵਾ?
ਸਾਰੀ ਦਿਹਾੜੀ ਤੁਸੀਂ ਫਲਾਨੀ ਇਦਾਂ ਤੇ ਧੈਂਕੜੀ ਉਦਾਂ ਬਾ ਉਹਦੇ ਵਿੱਚੇ ਚੱਲ ਪਿਆ।
ਆ ਕੁੜੇ ਪਾਰਸ ਨਵਾਂ ਲਿਆ,
ਤਾਂ ਪਾਰਸ ਕਿੱਦਾਂ ਦਾ, ਕਿਸੇ ਵੀ ਕੰਮ ਦਾ ਨਹੀਂ।
ਨਵਾਂ ਲਿਆ ਸੋਹਣਾ।
ਤੈਨੂੰ ਨਹੀਂ ਕਿਸੇ ਕੰਮ ਦਾ ਦੱਸ।
ਹਾਂ ਮੂੰਹ
ਹਾਂ।
ਮਾਸੀ ਤੂੰ ਕੁੜੀ ਜੀ ਨਾ ਬਣਿਆ ਕਰ, ਤੇਰੀ ਹੁਣ ਬ- ਤੂੰ ਸਿਆਣੀ ਹੋ ਗਈ ਆ।
ਆ ਆ ਤਾਂ ਨਵਾਂ ਹੀ ਲੈ ਕੇ ਆਈ ਲੱਗਦੀ ਆ।
ਇਹ ਨਵਾਂ ਨਹੀਂ, ਤੂੰ ਸਿਆਣੀ ਹੋ ਗਈ। ਉਹ ਏਡਾ ਸਾਰਾ ਲੰਬਾ ਜਿਹਾ ਲਿਆਇਆ ਕਰ ਪਰਸ, ਜਿੱਥੇ
ਇਹ ਤਾਂ ਸੱਚੀ ਹੈ।
ਇਹ ਕਿੱਥੋਂ ਲਿਆਈ ਆ?
ਸਬਜ਼ੀ ਸੁਬਜੀ ਪੈ ਜਾਂਦੀ ਆ।
ਇਹ ਤਾਂ ਲਿਆ ਸੀਗਾ ਬਹੁਤ ਟਾਈਮ ਹੋ ਗਿਆ ਦੋ ਤਿੰਨ।
ਆ ਮੈਂ ਹੁਣ ਲਿਆ ਲੱਗਦਾ
ਆ ਕੀ ਲਿਖਿਆ
ਨਹੀਂ, ਮੈਂ ਲਿਆ
ਮਾਸੀ।
ਆ?
ਹੀ ਨਹੀਂ ਸੀਗਾ ਉੱਥੇ।
ਬੇਬੀ ਡਾਲ ਬੋ ਬੋ ਬੋ।
ਫੜਾਈ ਫੜਾਈ ਓਏ।
ਮੇਰੀ ਗੱਲ ਸੁਣ, ਤੂੰ ਉਹ ਲੰਬਾ ਜਿਹਾ
ਹਾਂ।
ਫੜਾਈ ਭੈਣ।
ਲਿਆ ਕਰ ਜਿੱਥੇ ਸਬਜ਼ੀ ਸੁਬਜੀ ਪੈ ਜਾਂਦੀ ਆ।
ਫੜਾ ਦੇ ਭੈਣ।
ਕਿਉਂ ਲੰਬਾ ਉਹ ਤਾਂ ਸੋਹਣਾ ਲੱਗਦਾ।
ਹਾਂ, ਬਹੁਤ ਸੋਹਣਾ ਹੈ।
ਦੇਖਿਆ, ਸੋਹਣਾ ਲੱਗਦਾ।
ਮੇਲੇ ਵੀ ਲੈ ਲੈਂਦੀ ਇੱਕ।
ਲੈ ਇਹ ਲੈ ਲਾ।
ਲੈ ਫੇ ਖਾਣ ਨੂੰ ਕੀ ਲਿਆਂਦਾ?
ਮੇਰੇ ਕੋਲ ਹੈਗਾ, ਅੰਬ ਲਿਆਈ ਆ ਮੈਂ।
ਹੂੰ ਕੋਈ ਚੱਜ ਦੀ ਚੀਜ਼ ਲਿਆਂਦੀ।
ਉਹ ਤਾਂ ਤੁਹਾਡੇ ਲੱਗੇ ਆ।
ਨਾ ਉੱਥੇ ਹੈ ਨਹੀਂ ਸੀ ਸੇ, ਇੰਨੇ ਇੰਨੇ ਕੌੜੇ ਆ, ਮੈਂ ਲੈ ਕੇ ਦੇ।
ਜਿਹੜੀ ਮਹਿੰਗੀ ਚੀਜ਼ ਉਹ ਕੌੜੀ ਆ।
ਨਹੀਂ ਪੁੱਤ, ਕੌੜੇ ਕਰਤਨ ਮਾਰਦੇ ਆ ਸੱਚੀ।
ਆਹੋ, ਆਪਣੀ ਭੈਣ ਨੂੰ ਮਨਾਉਣ।
ਬਹੁਤ ਸੋਹਣਾ ਹੈ।
ਇਹ ਮਾਸੀ ਹੈ ਨਾ, ਇਹਦੇ ਨਾਲ ਕਾਲਾ ਸੂਟ ਪਾਇਆ ਹੋਵੇ ਜਿੱਦਾਂ ਦਾ ਤੇਰੇ ਕੋਲ ਇੱਕ, ਉਹ ਇਦਾਂ ਦਾ ਸੂਟ ਹੈ ਤੇਰਾ, ਉਹਦੇ ਨਾਲ ਇਦਾਂ ਪਾ ਕੇ ਨਾ ਕਿਤੇ ਮੁਸਕੋ ਫੁਸਕੋ ਜੀ ਲਾ ਕੇ ਤੇ ਐ ਕਰਦੀ ਫਿਰੇ ਨਾ, ਕਿਤੇ ਵਾਲ ਹੀ ਲੱਗੇ ਨਾ।
ਨਾ ਹੂੰ। ਚਲੋ।
ਤੂੰ ਸੱਚ ਤੀਆਂ ਦੇ ਵਿੱਚ ਮੇਲਦੀ ਫਿਰਦੀ ਸੀ।
ਨਹੀਂ।
ਗਾਉਂਦੀ ਸੀ, ਗਾਉਂਦੀ।
ਇੱਕ ਉਹ ਚੱਜ ਦੀ ਕੋਈ ਭੇਟਾ ਖਿੱਚ ਖਿੱਚ ਕੇ ਗਾਵੇ।
ਨਹੀਂ ਬਹੁਤ ਸੋਹਣੀ ਗਾਇਆ ਮਾਸੀ ਤੂੰ।
ਉਹ ਕੀ ਗਾ?
ਬਹੁਤ ਸੋਹਣੀ ਗਾਉਂਦੀ।
ਉਹ ਕਹਿੰਦੀਆਂ ਸੀ ਗਾ ਦੇ, ਮੈਂ ਉਹਨੂੰ ਹੱਥ ਮਾਰਿਆ ਸੀ, ਮੈਂ ਕਿਹਾ ਮੈਂ ਨਹੀਂ ਕੱਲੀ ਮਾਂ ਦਾ ਲਗਾਉਣਾ।
ਨਹੀਂ ਤੂੰ ਵਿੱਚ ਥੋੜੇ ਛੱਡ ਦਿੱਤਾ ਗਾਂ ਜਾਂ ਕੋਠੇ ਕੋਠੇ ਆ ਜਾ ਵੀਰ ਨਾ ਮੋਹਰੇ ਬੈਠ, ਇਹਦੇ ਵਿੱਚ ਹੀ
ਫਿਰ ਨਹੀਂ ਮੇਤੇ ਉਹ ਨਹੀਂ ਮੈਂ ਕਿਹਾ।
ਉਹ ਨਹੀਂ ਗਿਆ ਨਹੀਂ ਉਹਦਾ ਸਾਲੇ ਕਾਰਨਾਮੇ ਆ, ਉਹਦਾ ਕੰਨ ਡੈਮੇਜ ਹੋ ਗਿਆ ਤੈਨੂੰ ਪਤਾ ਦੋ ਹੀ।
ਆ ਉਹ। ਦੋ ਹੀ ਨਾ ਕਹਿ।
ਹਾਂ ਦੋਏ ਨਾ।
ਉੱਥੇ ਨਰਸ ਕੋ ਜਾ ਕੇ ਰੋਣ ਲੱਗ ਪਏ। ਮੈਂ ਕਿਹਾ ਇਹਦੀਆਂ ਨੌਹਾਂ ਨੇ ਕੱਲ ਨੂੰ ਆ ਕੇ ਕਿਹਾ, ਕਹਿੰਦਾ ਲੈ ਬੋਲੀ ਨੂੰ ਸੁਣਾਓ। ਮੈਂ ਬੋਲੀ ਨੂੰ ਕਹਣਾ ਤੂੰ ਹੀ ਦੱਸ ਦੇ।
ਮੈਂ ਥੱਪੜ ਮਨੀ ਦੇਖ ਲਾ ਹੁਣ ਆ ਪੁੱਤ ਹੀ ਤਾਂ ਕਹਿੰਦੇ
ਦੇਹਾ ਨੀ
ਓ
ਨੋਹਾਂ ਤਾਂ ਕਹਿਣਾ ਹੀ ਆ।
ਧੀਏ ਕਰ ਲੋਏ ਗਾ ਕਰ ਆਪਣੀ ਸੱਸ ਨੂੰ ਵੀ ਏਦਾਂ ਹੀ ਕਰਦੀ ਹੁੰਦੀ ਆ, ਮੈਨੂੰ ਮੇਤੋਂ ਨਹੀਂ ਸੁਣਾ ਹੁੰਦਾ।
ਕਾ
ਹੁਣ ਹੁਣ ਇਹਦੀਆਂ ਨੌਹਾਂ ਨੇ ਵੀ ਇਹਨੂੰ ਕਿਹਾ ਕਰਨਾ।
ਹਾਏ ਮਨੀ
ਦੇਖੀ ਜਾਈ
ਹਾਏ ਏਦਾਂ ਨਾ ਹੋਵੇ
ਤੂੰ ਅਰਦਾਸ
ਫੇ ਤੂੰ ਕੀ ਕਹਿੰਦੀ ਬੋਲੀ ਨਾ ਹੋਵੇ।
ਨਾ। ਲੈ ਪਤਾ ਮੈਨੂੰ ਤਾਂ ਚਿੰਤਾ ਲੱਗ ਗਈ ਬਹੁਤ ਲੈ
ਕਾਹਦੀ ਚੁਗਲੀ ਚਾਗਲੀ ਕਰਦੀ ਆਦੀ ਨੌਹਾਂ ਇਹਨੂੰ ਸੁਣਿਆ ਹੀ ਨਹੀਂ ਕਰਨਾ।
ਤੂੰ ਕਰੀ ਜਾਣ ਨੋਹਾਂ ਚੁਗਲੀ।
ਐ ਨੋਹਾਂ ਨੂੰ ਕੀ ਕਹਿਣਾ, ਮੈਂ ਜਦ ਉਹਨਾਂ ਨੂੰ ਕੁਝ ਕਹਿਣਾ ਹੀ ਨਹੀਂ।
ਆ ਨੋਹਾਂ ਚੁਗਲੀ ਕੀ ਕਰਨੀ ਵਿਚਾਰੀਆਂ ਤੁਸੀਂ ਕੀ। ਹੁਣ ਕੁਛ ਨਹੀਂ ਕਹਿਣਾ ਨਾ ਹਾਂ
ਮਾਸੀ ਮੇਰੀ ਗੱਲ ਸੁਣ ਲਾ, ਕੋਈ ਹੀਲਾ ਵਸੀਲਾ ਦੇਖੋ, ਮੇਰਾ ਇਸ ਘਰ 'ਚ ਦਿਲ ਨਹੀਂ ਲੱਗਦਾ।
ਕਹਿੰਦਾ ਮੇਰਾ ਵਿਆਹ ਕਰਾਵੋ ਲੈ ਛੇਤੀ ਤੋਂ ਛੇਤੀ।
ਕਿਉਂ
ਚੱਲ ਤੂੰ ਮਾਸੀ ਘੱਟ ਬੋਲਿਆ ਵਾ, ਤੂੰ ਬੋਲਦੀ ਬਾਹਲਾ ਆ।
ਕਹਿੰਦਾ ਇਹ ਬੋਲ
ਜਦੋਂ ਤੂੰ ਕਿ ਲੈ ਤੇਰਾ ਡਿਪਰੈਸ਼ਨ ਲੈ ਗਈ ਉਹ।
ਨੇ ਉਹ ਨਾ
ਤੂੰ ਗ੍ਰਹਿ ਤੋਂ ਆ ਕੇ ਮੁੜ ਗਈ ਹੈ ਨਾ, ਉਹ ਇਸ ਗੱਲ ਦੀ ਚਿੰਤਾ ਪੈ ਗਈ ਗੁੱਡੀ ਕਾਤੇ ਮੁੜ ਗਈ ਗੁੱਡੀ ਨੂੰ।
ਮੈਂ ਤਾਂ ਛਿੱਤਰ ਖਾਣੇ ਨਹੀਂ। ਉਹ ਮਰ ਜਾਣੇ ਨੂੰ ਕੱਪੜੇ ਤਾਂ ਸੀਂਤੇ ਨਹੀਂ ਸੀ।
ਨਹੀਂ ਕਿਤੇ ਗੁੱਡੀ ਆ ਜਾਣ। ਹਾਂ ਪਰ ਤੂੰ ਕੀ ਕਰਨ ਆਏਗੀ ਇਹਦੇ ਨਾਲ?
ਤੂੰ ਰਾਣੋ ਹੁਣ ਵੀ ਫੋਨ ਕਰ ਮਰ ਜਾਣੇ।
ਤੂੰ ਪਤਾ ਕਿ ਉਹਦੇ ਈਸਟਵੁੱਡ ਜਾਂ ਅਲਾਂਟੇ ਲੁੰਟੇ ਘੁੰਮ ਆਇਆ ਕਰ, ਜਿਹੜਾ ਤੇਰਾ ਏਦਾਂ ਦਿਲ ਕਰਦਾ।
ਮੈਂ ਤਾਂ ਟੀਕਾ ਲਵਾਉਣ ਆਈ ਸੀ ਮਾਨਕੀ ਘੁੰਮਣੀ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਲਾਂਟੇ ਘੁੰਮਿਆ ਕਰ ਜਾਂ ਈਸਟਵੁੱਡ ਜਾਇਆ ਕਰ, ਏਦਾਂ ਦੀਆਂ ਜਗ੍ਹਾ ਤੇ ਜਾਇਆ ਕਰ ਜਿੱਥੇ ਤੇਰਾ ਚਿੱਤ ਭਰਜਾਈ ਕਰੇ।
ਜੁੱਤੀ ਦੇਖ ਇਹਦੀ, ਜੁੱਤੀ ਦੇਖ ਮਾਸੀ ਦੀ ਨਵੀਂ ਪਾਈ ਉਹ ਲੈ। ਇਹ ਕਿਤੇ ਦੂਰੋਂ ਹੀ ਆਈ ਲੱਗਦੀ ਹੈ,
ਬਾਹਰਲੀ ਆ।
ਹੁਸ਼ਿਆਰਪੁਰੋਂ ਆਈ ਲੱਗਦੀ ਹੈ।
ਸਿੱਧਾ ਹੀ ਗੱਲ ਉਹਦੇ ਸੀਨੇ ਮਾਰ। ਆਹੋ ਵੇ ਜਿਹੜੀਆਂ ਟੀਚਰਾਂ ਕਰ ਕਰ ਮਾਰਦੀ ਆ, ਹੁਸ਼ਿਆਰਪੁਰੋਂ ਆਈ ਆ ਤੇ ਫਲਾਨਿਓਂ ਆਈ ਆ।
ਇਹ ਲੈਂਦੀ ਨਹੀਂ ਹੋਰ ਕਿਤੇ, ਮੈਨੂੰ ਪਤਾ ਹੀ ਆ।
ਇਹ ਗੁੱਡੀ ਤੈਨੂੰ ਮੈਂ ਗੱਲ ਦੱਸਾਂ, ਮੇਰੀ ਗੱਲ ਸੁਣ ਲੈ, ਇਹ ਬਹੁਤ ਚੁਸਤ ਆ।
ਮੈਂ ਹੁਸ਼ਿਆਰਪੁਰੋਂ ਲੈਣੀ ਹਾਂ। ਰਾਣੋ ਗਰਾਈ ਵੀ ਇੱਕ ਦੁਕਾਨ ਹੈਗੀ ਆ।
ਨਹੀਂ ਹੈ
ਕਦੋਂ ਲੱਭੀ ਕਾਦੀ?
ਹੈਗੀ ਆ, ਜਿੱਦਾਂ ਦੀ ਮਰਜ਼ੀ ਜੁੱਤੀ ਲੈ।
ਮੇਰੀ ਗੱਲ ਸੁਣ ਲਾ ਇਹ
ਕਿੱਥੇ ਆ?
ਮੈਂ ਦੇਖੀ
ਮਾਸੀ, ਕੋਈ ਸਾਲੀ ਢੱਗ ਦੀ ਦੁਕਾਨ ਤੈਨੂੰ ਲੱਭੀ? ਮੈਂ ਕਿਹਾ ਕੋਈ ਜਿੱਦਾਂ ਮਤਲਬ ਡਾਕਟਰ ਕੋਈ ਵਧੀਆ ਜਿਹਾ ਹੋਣਾ, ਆਈ ਤੂੰ ਉਹਦੇ ਕੰਨ ਦੀ ਦਵਾ ਖਬਰ ਲੈਣ ਆ। ਮੈਨੂੰ ਬਹੁਤ ਦੁਕਾਨ ਲੱਭੀ ਗਰਾਈ ਜੁੱਤੀਆਂ ਦੀ। ਮਾਂ ਕੋ ਸਾਲਾ ਗਰਾਈ ਡਾਕਟਰ ਹੋਣਾ ਕੋਈ ਕੰਨਾਂ ਦਾ। ਸੰਗ ਸੁੰਗ ਹੈ ਤੈਨੂੰ?
ਨਹੀਂ। ਮੇਰੀ ਗੱਲ ਤਾਂ ਸੁਣ ਤੂੰ।
ਗੱਲ ਇੱਥੋਂ ਨਿਕਲਣੀ ਆ,
ਨਹੀਂ ਮੇਰੀ ਮੇਰੀ ਗੱਲ, ਤੂੰ ਮੇਰੀ ਗੱਲ ਸੁਣ।
ਇੱਥੋਂ ਕੱਢ ਕੇ ਲਿਆ ਗੱਲ। ਸੁਣਾ।
ਤੂੰ ਹੁਣ ਕੋਈ ਦੇਖ ਆਹ ਰੰਗ ਕਰਾਉਣੇ ਨੂੰ।
ਤੁਸੀਂ ਮੇਰੇ ਕੁੜੀ ਦੇਖੋ, ਲੌਂਡੀਆ ਦੇਖੋ,
ਕੁੜੀਆਂ ਬਥੇਰੀਆਂ, ਕੁੜੀਆਂ ਤਾਂ ਠਾਹ ਕਰਦੀ ਇੱਥੇ ਆ ਜਾਣੀਆਂ।
ਦੇਖੀ ਪਰੇ ਹੋ, ਐਵੇਂ ਮੈਦ ਨਾ ਰਹੇ ਅਗਲੀ ਦਾ ਪੈਰ ਪੂਰ ਪਰੇ ਪਰੇ ਆ, ਇੱਥੇ ਹੀ ਰਹਿਣ ਦੇ, ਪੈਰ ਨਹੀਂ ਰੱਖਣਾ ਇੱਧਰ, ਪੈਰ ਨਹੀਂ ਕਰਨਾ। ਹੋਰ ਅਗਲੀ ਦੇ ਉੱਤੇ ਧਰਤਾ। ਇੱਥੇ ਇੱਥੇ ਠਾ ਇੱਥੇ ਵੱਜੀ ਕਿੱਥੇ ਠਾ ਠਾ ਕਿੱਥੇ ਹੋਈ
ਠਾਹ ਕਰਦੀਆਂ ਕੁੜੀਆਂ ਲੈ ਆਉਣੀਆਂ ਮੈਂ।
ਕਿਤੇ? ਇੱਥੇ ਇੱਧਰ ਨੂੰ ਹੀ ਰਹਿ, ਇੱਥੇ ਕੋ ਇੱਥੇ ਕਿੱਥੇ ਗਈ ਆ ਕਿਤੇ ਰੇਲ ਟੈਨਸ਼ਨ ਜੀ ਕਰਾਉਂਦੀ ਹੈ ਨਾ।
ਉਹ ਜਾਣ ਕੇ ਜਾਣ ਕੇ ਉਹਦਾ ਪੈਰ ਮੱਤਣ ਦੀ ਮਾਰੀ ਜਾਣ ਕੇ, ਪਰ ਇਹਦਾ ਖੋਣ ਨਹੀਂ। ਹੁਣ ਇੱਥੇ ਜਨਾਨੀ ਆ ਮੇਰੀ, ਤੂੰ ਬੇਬੀ ਡਾਲ ਇੱਧਰੋਂ ਕੁਰਸੀ ਲੈ ਲਾ, ਤੂੰ ਕੁਰਸੀ ਲੈ ਲੈ ਕਿਤੇ, ਇੱਥੇ ਮੇਰੀ ਜਨਾਨੀ ਆ, ਪਰੇ ਹੋ ਜਾ।
ਨਾ ਮੇਰੀ ਗੱਲ ਸੁਣ, ਤੈਨੂੰ ਤਾਂ ਮੈਂ ਇੱਕ
ਹਾਂ
ਉਹ ਉਹਨੂੰ ਅੱਧਰ ਨੂੰ ਹੋ ਲਾਉਂਦੇ ਹੁਣ।
ਬੇ ਬੇ ਹੁਣ ਮੈਨੂੰ
ਨਹੀਂ ਨਹੀਂ ਨਹੀਂ
ਓਏ ਹੋਏ,
ਐਨੂੰ ਹੋ ਲੈਣ।
ਨਾ, ਇੱਥੇ ਜਨਾਨੀ ਆ।
ਜਨਾਨੀ ਧਰਤੀ 'ਚ ਹੈ।
ਤੂੰ ਕਿਹਾ ਇੱਥੇ ਠਾਹ ਜਿੰਨੀਆਂ ਮਰਜੀ,
ਮੈਂ ਤਾਂ ਕਿਹਾ, ਮੈਂ ਕਿ ਠਾਹ ਕਰਦੀਆਂ ਜਨਾਨੀਆਂ।
ਤੇ ਤੂੰ ਇੱਥੇ ਹੀ ਤਾਂ ਹੱਥ ਕੀਤਾ, ਸ਼ਾਇਦ ਇੱਥੇ ਕਿਤੇ ਉਹ ਸਾਲੀ ਪ੍ਰਗਟ ਹੋ ਜੂ।
ਮੇਰੀ ਗੱਲ ਸੁਣ ਤੂੰ, ਮੇਰੇ
ਹਾਂ
ਉਹ ਤਾਂ ਉੱਦਾਂ ਗਿਆ।
ਮੈਨੂੰ ਮੇਰੇ ਨਾਲ ਗੱਲ ਕਰ, ਹਟ।
ਉਹਨੂੰ ਬਹਿ ਤਾਂ ਲੈਣ ਦੇ, ਗੋਡਾ ਪਰੇ ਕਰ।
ਉਹ ਮੇਰੇ ਗੱਲ ਸੁਣ, ਉਹਨਾਂ ਦੇ ਸਿਰ 'ਚ ਲੱਤ ਵੱਜੀ,
ਆਹੋ, ਮੈਨੂੰ ਨਾ ਹੁਣ ਦਾ ਦੇ ਸਿਰ 'ਚ ਨਹੀਂ ਲੱਤ ਵੱਜਦੀ। ਕੁੜੀਆਂ ਤਾਂ ਜਿੰਨੀਆਂ ਮਰਜ਼ੀ ਤੂੰ ਕਹੀ ਕਹਿੰਦਾ, ਕੁੜੀਆਂ ਜਿੰਨੀਆਂ ਮਰਜ਼ੀ ਕੋਈ ਕਿਉਂ ਨਹੀਂ ਕਰਦੀਆਂ?
ਦੇਖੀ ਜਰਾ ਫੇਰ ਵੀ ਵੀ ਕੋਈ ਲਾਈਕ ਨਹੀਂ ਕਰਦੀ ਮੈਨੂੰ।
ਲੈ ਕੇ ਅਗਲੀਆਂ ਤਾਂ ਮਿੰਨਤਾਂ ਕਰਦੀਆਂ, ਮੈਨੂੰ ਕਹਿੰਦੇ ਆ, ਮੈਨੂੰ ਕਹਿੰਦੀਆਂ
ਤੇ ਉਹਨਾਂ ਨੂੰ ਕਹਿ, ਤੂੰ ਕਹ ਬੁੱਢ ਪਲੇਟ ਦਾ ਕਰੋ, ਸੋਹਣਾ ਲੱਗਦਾ ਸਾਨੂੰ, ਉਖਲ ਜਿਹਾ ਘਰੇ ਘੁੰਮਦਾ, ਇਦਾਂ ਦੀਆਂ ਗੱਲਾਂ ਚਾਰ ਪੰਜ ਕਿਹਾ ਕਰ।
ਕਿਉਂ ਕਹਾ ਉਖੜ ਜਿਹਾ, ਸਾਡੇ ਸੋਨੇ ਵਰਗੇ ਨਿਆਣੇ ਆ।
ਉਹ ਵੀ ਕੋ ਕੋਹਤਾ ਕਾ ਸਾਲੀ ਕੁੜੀ ਰਹਿਤਾ ਦਾ ਕੋਈ ਲੈ ਕੇ ਨਹੀਂ ਆਉਂਦੀ ਦਰ ਤੇ।
ਲੈ ਸਾਡੇ ਕਿਉਂ ਨਹੀਂ ਆਉਂਦੀਆਂ ਕੁੜੀਆਂ?
ਉਹ ਉਹਦੇ ਹੋ ਜਾ, ਇੱਥੇ ਤੇਰੀ ਨਹੁੰ ਬੈਠੀ ਆ, ਪਰ ਉਹਨੇ ਥਾਂ ਇੱਥੇ ਸਿੱਟੀ ਆ, ਪਰ ਕਰ ਥੋੜੀ ਜਿਹੀ ਇੱਧਰ ਨੂੰ ਕਰ।
ਕਿਉਂ ਚਾਹ ਨਹੀਂ ਬਣਾਉਣੀ?
ਮੈਂ ਕਿਹਾ ਕੁੜੀਆਂ ਠਾਹ ਕਰਦੀਆਂ, ਮੈਂ ਕਿਹਾ ਕੁੜੀਆਂ ਠਾਹ ਕਰਦੀਆਂ।
ਉਹ ਚਾਹ ਉਹਨੂੰ ਬਣਾਉਣੀ ਆ ਬਾਅਦ ਚੋਂ। ਆ ਫੇਰ ਇਹਨੇ ਇੱਥੇ ਕੇ ਹੱਥ ਕੀਤਾ, ਤੇਰੇ ਬਾਬੇ ਬੂਬੇ ਦੇ ਨਹੀਂ ਆਉਂਦੇ। ਉਹ ਜਾਣ ਕੇ ਮੈਂ ਤੈਨੂੰ ਦੱਸਦਾ, ਤੇਰੀ ਨਹੁੰ ਨਾ ਫਸਾਦ ਪਵਾਊਗੀ ਇਹ, ਜਾਣ ਕੇ ਉਹਦੇ ਪੈਰ ਮਾਰਨ ਨੂੰ ਬੈਠੀ।
ਹੈਂ, ਮੇਰੀ ਗੱਲ
ਮੈਂ ਤੈਨੂੰ ਪਹਿਲੀ ਵਾਰ ਕਿਹਾ ਨਹੁੰ ਇੱਥੇ ਇਹਨੇ ਠਾਹ ਕੁੜੀ ਦਿੱਤੀ ਆ ਇੱਥੇ, ਤੂੰ ਇਹਦੀਆਂ ਗੱਲਾਂ 'ਚ ਨਾ ਹੀ ਬਾਅਦ ਚੋਂ।
ਪਤਾ ਇੱਥੇ ਨਾ
ਉਹ ਪਿੱਛੇ ਥੋੜਾ ਜਿਹਾ ਗੁੱਡੀ ਪੈਰ ਥੋੜਾ ਜਿਹਾ ਪਿੱਛੇ, ਹਾਂ ਇੱਥੇ ਕੁ ਰੱਖੋ ਬਾ।
ਉਹ ਬਸ ਆ ਏਸੀ ਤੇ ਚਲਾ ਦੇ, ਗਰਮੀ ਬਹੁਤ ਲੱਗਦੀ ਮਨੀ।
ਪੈਰਾਂ ਨੂੰ ਵੀ ਨੌਣ ਪੱਛ ਲੋ ਦੇ, ਸ਼ਰਮ ਕਰ ਕੋ, ਸਿਆਣੀ ਬਿਆਣੀ ਹੋ ਗਈ ਆ ਤੂੰ ਹੁਣ, ਪੈਰਾਂ ਨੂੰ ਵੀ ਨੇਲ ਪੇਂਟ ਲਵਾ।
ਕੀ ਗੱਲ ਆ ਕਾਤੇ ਵੇ?
ਮਾਸੀ ਮਾਸੀ ਲਿਆ ਤੇਰੇ ਨੇਲ ਉਹ ਪਲਾਸਾਂ ਵਾਲੇ ਨਹੁੰ ਲਵਾ ਕੇ
ਜਿੰਦਾ ਰਵੇ ਉਹਦਾ ਆਦਮੀ। ਹਾਂ
ਮੇਰਾ ਆਦਮੀ ਰਾਜੀ ਰਹੇ ਜਿਹਦੇ ਸਿਰ
ਲਿਆਈਏ। ਉਹ ਮੇਰੀ ਗੱਲ
ਹਾਂ।
ਤੇ ਗੱਲ।
ਸੁਣ ਲਾ, ਲਿਆ ਤੇਰੇ ਪਲਾਸਾਂ ਵਾਲੇ ਨਹੁੰ ਲਵਾ ਕੇ ਲਿਆਈਏ।
ਹਾਂ ਦੱਸ, ਮੈਂ ਕਾਤੇ ਨਾਂ ਲਵਾਉਣੇ ਆ?
ਰਾਮ ਦਾ ਕਰਦਾ ਜਿਵੇਂ।
ਓਏ ਨੇਲ ਟੈਨਸ਼ਨ, ਉਹ ਜਵਾਨੀ, ਉਹ ਤੂੰ ਜਵਾਨੀ ਵੇਲੇ ਤੁਹਾਡੇ ਉਦੋਂ ਪ੍ਰੋਜੈਕਟ ਸੀਗਾ ਨਹੀਂ, ਹੁਣ ਲਵਾ ਲਾ।
ਹਾਂ ਰਹਿਣ ਦੇ, ਇਹ ਜਵਾਨੀ ਠੀਕ ਹੈ।
ਲਿਆ ਮਾਸੀ ਤੇਰਾ ਹੱਥ ਦੇਖਾਂ।
ਆਏ ਹਾਏ, ਮੇਰੀ ਬਾਂਹ ਨਾ ਮਰੋ।
ਨਹੀਂ ਮੁੜਦੀ ਇੱਥੇ ਕਿਹੜਾ ਮੋੜ, ਹੁਣ ਮੁੜ ਚੱਲਾ ਪਿੱਛੇ ਨੂੰ ਬਰਾਤ ਲਿਆਇਆ, ਹੁਣ ਤਾਂ ਖੈਰੀ ਦਰਾਂ 'ਚ ਵੱਜਾ। ਪਹਿਲਾਂ ਮੇਰੀ ਗੱਲ ਸੁਣ, ਤੇਰਾ ਪਹਿਲਾਂ ਰਿਸ਼ਤਾ ਟੁੱਟਿਆ ਵੀ ਸੀ ਉਹਦਾ, ਪਹਿਲਾਂ ਤੇਰੇ ਲਵ ਮੈਰਿਜ ਸੰਜੋਗ ਸੀ, ਪਰ ਤੇਰੀ ਅਰੇਂਜ ਹੋ ਗਈ।
ਹਾਂ ਨਹੀਂ ਨਹੀਂ ਨਹੀਂ, ਮੇਰੇ ਹੈ ਨਹੀਂ।
ਲੈ ਮੋਹਨ ਵੀ ਦੇ ਲਈਏ ਕਿਤੇ, ਸੱਚੇ ਮੋਹਨ ਦਾ ਹੱਥ ਆ ਸੱਜਾ।
ਹਾਂ
ਉਹਦੀ ਪਹਿਲਾਂ ਲਵ ਮੈਰਿਜ ਦਾ ਚਾਂਸ ਸੀ, ਫੇਰ ਉਹਦੇ ਘਰਦਿਆਂ ਨੇ ਅਰੇਂਜ ਕਰਾਤੀ ਧੱਕੇ ਨਾਲ।
ਹਾਂ,
ਲਿਆ ਤੇਰੀ ਦੇ, ਉਹਦੀ ਤੇਰੀ ਦੇਖੀਏ। ਤੂੰ ਤਾਂ ਗੁੱਡੀ ਪਰ ਤੈਨੂੰ ਤਾਂ ਦਸੇ ਮੋਹਨ ਤੇਰੇ ਘਰਦਿਆਂ ਨੂੰ ਨਹੀਂ ਚੱਕ ਕੇ ਵਿਆਹਤੀ।
ਇਹ ਤਾਂ ਸੋਨੇ ਵਰਗਾ
ਸੋਹਣੇ ਯਾਰ, ਤੂੰ ਆਪਣੇ ਆਪ ਨੂੰ ਦੇਖਿਆ ਕਦੀ ਉਹਦੇ ਬਾਰੇ?
ਹੋਊ ਨਾ ਮੇਰੀ ਉਹਦੇ
ਹੋਊਗੀ ਕੀ ਮਤਲਬ, ਉਹਦੀ ਟੌਰ ਪਤਾ ਕਿੰਨੀ ਆ? ਮੈਂ ਨਾ ਉਦਣ ਆ ਕੇ ਦੇਖਿਆ, ਐ ਮੁੱਛਾਂ ਹੀ ਆ ਮਰੋੜਿਆਂ ਮਾ ਲੈ ਬਈ ਇੱਕ ਅੱਧੀ ਡਿੱਗੀ ਲੈ ਇਹਦੇ ਪਿਆਰ।
ਆਏ।
ਬੁੱਢੇ ਬਾਰੇ।
ਉਹ ਪਤਾ ਥੋੜੀ ਹੁੰਦਾ ਬੰਦੇ ਦਾ,
ਹੂੰ ਮੈਂ
ਦਿਲ ਹੋਣਾ ਚਾਹੀਦਾ ਜਵਾਨ ਉਮਰਾਂ 'ਚ ਕੀ ਰੱਖਿਆ।
ਨਹੀਂ, ਮੇਰੀ ਗੱਲ ਸੁਣ, ਉਹ ਸੋਹਣਾ ਆ ਫਿਰ ਐਸੇ ਸਾਡੇ ਕਿਹੜੇ ਕੀੜੇ ਪਏ ਹੋ ਆ?
ਹੂੰ ਉਹਦਾ ਸੁਨੱਖਾ ਆ। ਨਹੀਂ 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 ਨਹੀਂ, ਮੋਹਨ ਦੀ ਤੂੰ ਕਿੱਥੇ ਰੀਸ ਕਰ ਲੂੰਗੀ? ਮੋਹਨ ਦੀ ਰੀਸ ਨਹੀਂ ਕਰ ਸਕਦੀ ਤੂੰ।
ਲੈ ਤਾਂ ਦੱਸ ਰਾਣੋ, ਆ ਦੇਖ ਲੈ ਕੁੜੇ ਕੀ ਕਹਿੰਦਾ ਆ।
ਕਹਿੰਦਾ ਮੋਹਨ ਦੀ ਰੀਸ ਤੂੰ ਕਿੱਥੇ ਕਰ ਲਓਗੀ?
ਇਹ ਮੋਹਨ ਦੀ ਰੀਸ ਕਰਦਾ ਤੇ ਮੋਹਨ ਦੀ ਰੀਸ ਤਾਂ ਤੇਰੇ ਖਾਨਦਾਨ ਦੇ ਵੀਹਾਂ ਪੋਸਟਾਂ ਨਹੀਂ ਕਰ ਸਕਦੀਆਂ।
ਕੋਈ ਵੀ ਨਹੀਂ, ਕੋਈ ਵੀ ਨਹੀਂ ਕਰ ਸਕਦਾ। ਇੱਧਰ ਨੂੰ ਹੋ ਥੋੜਾ ਜਿਹਾ।
ਜੇ ਇੱਧਰ ਬੈਕਗ੍ਰਾਉਂਡ ਤੇ ਚਲੀਏ, ਦੇਖੀ ਇੱਧਰ ਉੱਪਰ ਚਾਲ ਡੁੱਲ ਜੂਗੀ। ਅਗਲੀ ਨੇ ਰਬੌਂਡਿੰਗ ਰਬੌਂਡਿੰਗ ਕਰਾਈ ਹੁੰਦੀ ਆ।
ਮਿੱਟੇ ਮੂੰਹ ਤੇਰਾ ਕਿੱਦਾਂ ਬੋਲਦਾ ਏ?
ਉਹ ਇੱਧਰ ਦੀ ਉੱਪਰੋਂ ਦੀ ਫੜਾ, ਇੱਥੇ ਇੱਥੇ
ਕਿਹਨੇ?
ਐ, ਮੈਂ ਵੀ ਉਹ ਕਿਹਾ, ਮੈਂ ਕਿਹਾ ਠਾਹ ਕਰਦੀਆਂ
ਠਾ ਰੱਖੀ ਐ ਨੇ।
ਉਹ ਚਲਾ ਮਨੀ, ਏਸੀ ਚਲਾ ਦੇ, ਮੈਨੂੰ ਗਰਮੀ
ਕੁੜੀਆਂ।
ਏਸੀ ਲਾਓ, ਏਸੀ ਲਾਓ, ਮੈਨੂੰ ਤਾਂ ਸੱਚੀ
ਆਈ ਜਾਂਦੀ ਹੈ।
ਮੇਰੀ ਗੱਲ ਸੁਣ, ਕੁੜੀਆਂ, ਤੂੰ ਕੁੜੀਆਂ ਨੂੰ ਕੀ ਕਹਿਣਾ ਆ?
ਕਰੀਏ। ਹਾਂ ਅਮਾ, ਪਰਸ ਸਾਂਭ ਕੇ ਰੱਖੀ।
ਇੱਥੇ ਰੱਖ ਦੇ, ਕੋਈ ਨਹੀਂ।
ਲੈ ਨਹੀਂ ਚੱਲੀ।
ਨਹੀਂ, ਮੈਂ ਨਹੀਂ ਲੈ ਕੇ ਜਾਣੀ, ਮੇਰੇ ਕੋਲ ਪਾਰਸ ਬਹੁਤ ਆ।
ਲੈ ਫੜ ਲਾ, ਲੈ ਲਾ, ਤੂੰ ਲੈ ਲਾ।
ਮੇਰਾ
ਤੇ ਗੁੱਸਾ ਕਰ ਲਿਆ, ਲੈ ਮੈਨੂੰ ਪਰਸ ਨਹੀਂ ਲੈ।
ਜਾਣ ਕੇ ਕਰਦਾ।
ਦੱਸ ਧੀਏ, ਤੇਰੇ ਨਾਲ ਪਰਸ ਚੰਗਾ, ਤੂੰ ਰੈਸਤਾ ਲੈ ਕੇ ਆ, ਤੈਨੂੰ ਤਾਂ ਰਾਣੀ ਹਾਰ ਪਵਾਉ ਮੈਂ। ਤਾਂ ਇਹਨੇ ਸੱਚੀ ਬੁੱਢੀ ਮਿਹਨਤ ਵਾਲੀ ਗੱਲ ਆ, ਮੇਰਾ ਘਰ 'ਚ ਚੈੱਕ ਨਹੀਂ ਲੱਗਦਾ,
ਤਾਂ ਪਰ
ਇੱਕ ਮੈਨੂੰ ਤਾਂ ਅਗਲਾ ਬਹੁਤ ਕਹਿੰਦਾ ਆ।
ਮੇਰਾ ਤਾਂ ਘਰ ਕੰਧਾਂ ਖਾਣ ਨੂੰ ਆਉਂਦੀ। ਸਾਲਾ ਮੈਂ ਤਾਂ ਕਿਹੜੇ ਵੇਲੇ ਪਛਤਾ ਗਿਆ। ਮੈਂ ਜਦੋਂ ਕਹਿੰਦਾ ਹੁੰਦਾ ਸੀ ਮੈਂ ਕਰਾਉਣਾ ਨਹੀਂ, ਮੈਂ ਕਰਾਉਣਾ ਨਹੀਂ, ਤਦੇ ਸਿਆਣੇ ਕਹਿੰਦੇ ਵੇਲਾ ਲੰਘ ਗਿਆ ਤਾਂ ਬੰਦਾ ਪਛਤਾਉਂਦਾ। ਸਾਲੀ ਉਹ ਗੱਲ ਆ। ਉਹ ਉਹ ਚੂਹਿਆ ਜਿਹਾ, ਤੇਰੀ ਚਾਹ ਕਿੱਥੇ ਆ?
ਮੇਰੀ ਗੱਲ ਸੁਣ, ਲੈ ਲੈ ਪਤਾ ਬਿਸਕੁਟ ਲੈ।
ਲੈ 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 ਕੇ ਤੇ ਪੁੱਤ ਹੋਣੀ ਭੁੱਖੇ ਮਾਰਨ ਲੱਗੇ ਆ ਉਹ।
ਦੱਸੋ ਵੀ ਕੈਨੇਡਾ 'ਚ ਸਾਡੀ ਕੁੜੀ ਆ ਵੀ ਸਾਡੇ ਮੁੰਡਾ ਪਸੰਦ ਆ ਸਾਡੀ, ਵੀ ਜਾਣੀ ਗੱਲ ਕਰ ਲੈਣ ਸਾਡੇ ਨਾਲ।
ਲੈ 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 ਲੈ, ਹੋਰ ਦੱਸ ਹੁਣ, ਦੱਸ ਹੁਣ, ਬੋਲ ਮਨੀ, ਇਹਨੂੰ ਕਹ ਬੋਲ ਹੁਣ।
ਮੇਰੇ ਮੂਹਰੇ ਨਾ ਏਦਾਂ ਦੀ ਗੱਲ ਕਰੇ ਕਰ, ਮੈਨੂੰ ਸੰਗ ਆਉਣ ਲੱਗ ਪੈਂਦੀ ਆ। ਮੈਨੂੰ ਸੰਗ ਆਉਣ ਲੱਗ ਪੈਂਦੀ ਤਾਂ ਮੇਰੇ ਮੂਹਰੇ ਨਾ ਗੱਲ ਕਰ।
ਅਮਾ ਜਿੱਦਾਂ ਦੀ ਮਰਜ਼ੀ ਕੁੜੀਆਂ ਵਾਲੇ ਪੁੱਛਦੇ ਆ ਵੀ।
ਹੈ ਪਲੇ ਗੱਲ ਕਿੱਦਾਂ?
ਆਪਣੇ ਆਇਆ। ਮੈਂ ਕਿਹਾ ਗੱਡੀ ਖੜੀ ਹੈ ਮੋਹਰੇ, ਕੌਣ ਆਇਆ?
ਉਹ ਤਾਂ ਝਰਨਾ ਹਟਦਾ ਨਹੀਂਗਾ।
ਬੀਬੀ ਇਹ
ਰੌਂਕੀ ਫੌਂਕੀ
ਹੈਂ?
ਬੀਬੀ ਫੇਰ ਰੌਂਕੀ ਫੌਂਕੀ ਗਿਆ,
ਆ ਦਾੜੀ ਦਾੜੀ ਮਨਾ ਲਾ ਫੇ ਸਾਰੀ, ਸ਼ਰਮ ਨਹੀਂ ਆਉਂਦੀ ਤੈਨੂੰ?
ਰੌਂਕੀ ਫੌਂਕੀ ਕਹਿੰਦਾ।
ਇਹਨੂੰ ਕਰਦੀ ਸੋਚ ਨੂੰ ਚਿਰ ਹੋ ਗਿਆ।
ਹੈਗਾ ਆ, ਹੈਗਾ ਆ, ਆਏ ਹੈਗਾ ਆ।
ਆ ਦੇ ਲਾ, ਹਟਦਾ ਨਹੀਂ। ਮੈਂ ਫੈਂਟ ਫੈਂਟ ਦੇਣਾ।
ਆਹ ਆ
ਫੌਂਕੀ
ਡੋਲੇ ਦੇਖ ਲਾ, ਆ ਦੇ ਲਾ
ਆ ਦੇਖਿਆ ਕਿਤਾ ਦੇ।
ਰੌਂਕੀ ਫੌਂਕੀ ਰੌਂਕੀ ਫੌਂਕੀ ਰੌਂ
ਚੱਲ ਚੱਜ ਦੇ ਨਹੀਂ ਤੁਸੀਂ, ਚਲੋ।
ਆ ਦੇ ਇੱਧਰ ਦੇ, ਇਹ ਆ ਡੋਲਾ ਦੇ,
ਹਾਂ, ਬਹੁਤ ਮੋਟਾ ਹੋ ਗਿਆ। ਚੱਲ ਆਪਣੀ ਨਜ਼ਰ ਲਾ ਲੈਣੀ ਨਾ ਕੀ ਕਰੇ।
ਆ ਦੇ ਆ ਇਹ। ਅੱਛਾ ਇਹ ਆ ਦੇ, ਮੱਛੀ ਦੇਖ ਬੀਬੀ, ਮੱਛੀ ਆ ਗਈ, ਆ ਗਈ ਆ ਮੱਛੀ, ਮੱਛੀ, ਮੱਛੀ ਆ ਗਈ ਮੱਛੀ।
ਚੱਲ। ਹਾਂ ਹਾਂ ਹਾਂ, ਬਹੁਤ ਮੋਟਾ ਹੈ।
ਮੈਨੂੰ ਮੇਰਾ ਨਾ ਪੁੱਠਾ ਲੈਂਦਾ ਬੀਬੀ।
ਦੇ ਨੌ ਲੈਂਦੇ।
ਆ ਮੱਛੀ ਆ ਗਈ, ਆ ਦੇ ਉੱਪਰ ਹੀ ਆ ਦੇ, ਆ ਆ ਆ ਮੱਛੀ।
ਆਹ ਬਸ ਵਧੀਆ ਹੈ, ਚੱਲ। ਹਾਂ, ਆ ਮੇਰੇ ਵੀ ਉਂਗਲੀ ਤੇ ਸੱਟ ਲੱਗੀ।
ਉਈ
ਆਏ
ਜਾ, ਐ ਨਹੀਂ ਹਟਣਾ। ਉਹ ਦੇਖ ਪਸ਼ੂ ਘੁੰਮਦੇ ਆ ਹੁਣ ਪੱਠਿਆਂ।
ਮੈਂ ਹੁਣ ਫੈਂਟਣਾ ਇਹ,
ਆ ਜਾ।
ਤੂੰ ਜਾ ਫੇ, ਤੈਂ ਇਹਨੂੰ ਕੀ ਕਰਨਾ?
ਇਹ ਮੈਂ ਮੈਂ ਫੈਂਟ
ਬੋਲੀ ਜਾਂਦੇ, ਕੁੱਤਾ ਹੁੰਦਾ ਭੌਂਕੀ ਜਾਵੇ ਕੱਲਾ।
ਆ ਕਰਨਾ।
ਨੱਚਦਾ ਹੈ ਨਾ। ਚੱਲ ਉਹ ਉਹ ਪੱਠਿਆਂ ਨੂੰ ਲੱਗਾ ਆ।
ਮੈਂ ਵੀ ਕਹਿ ਦੇਣਾ ਫੇ, ਮੈਂ ਵੀ ਕਹਿ ਦੇਣਾ ਫੇ।
ਰੌਂਕੀ ਦਾ ਚੱਕਿਆ ਹੈ, ਚੱਲ।
ਉਹ ਬੀਬੀ ਮਾਰਿਆ
ਹਾਏ ਬੀਬੀ, ਸੱਟ ਲੱਗਣੀ।
ਐਵੇਂ ਚੱਲ ਤੂੰ ਵੀ ਤੁਰ ਫੇ।
ਆ। ਅਰੇ ਪੈਨਸਲ ਨਾ ਦੇਈ
ਦਿੰਦੀ ਨਹੀਂ ਮੈਂ ਹੁਣ ਕਿਸੇ ਨੂੰ ਵੀ ਨੀ ਦਿੰਦੀ।
ਕਾਹ ਦੇ ਮੇਰੇ ਆ ਸੁਣ ਲਾ, ਜੇ ਇਹਨੇ ਵਿਆਹ 'ਚ ਮੈਨੂੰ ਰੌਂਕੀ ਫੌਂਕੀ ਕਿਹਾ, ਮੈਂ ਕੁੱਟਣਾ।
ਵਧੀਆ ਫੇਰ ਦੀ ਫਿਲਮ ਬਣਾਵਾਂਗੇ ਚੰਗੀ ਤਰ੍ਹਾਂ ਠੋਕ ਕੇ ਆਪਾਂ। ਵਿਆਹ 'ਚ ਕਿਹਾ ਇਹਨੂੰ ਸ਼ਰਮ ਨਾ ਆਊ, ਇਹਨੂੰ
ਮੇਰੀ ਮੇਰੀ ਗੱਲ ਸੁਣ ਲਾ, ਇਹਨੂੰ ਸਮਝਾ ਲਾ।
ਸਮਝਾਉਂ ਤਾਂ ਹਟਣਾ ਨਹੀਂ ਮਨੀ ਆ।
ਫੌਂਕੀ ਫੌਂਕੀ ਰੌਂਕੀ
ਉਹ ਚਾਹ ਸੀ ਚੰਗਾ ਉਹ ਫਲਮ ਬਣਾ ਤੂੰ ਵੀ ਨਕਲਾਂ ਲਾਉਣ ਜਾਣ।
ਰੌਂਕੀ ਫੌਂਕੀ। ਉਹ ਫੇਰ ਕਹਿੰਦਾ, ਫੇਰ ਸੌਂ ਲੱਗੀ, ਉਹ ਫੇਰ ਕਹਿ ਰੌਂਕੀ ਫੌਂਕੀ।
ਚੱਲ ਫਿਰ ਜਾ, ਚੱਲ ਤੂੰ ਵੀ, ਤੂੰ ਜਾਊਂਗਾ ਤਾਂ ਜਾਊ, ਮੈਨੂੰ ਵੀ ਨਹੀਂ ਖਾਣ ਦਿੰਦੇ। ਆਹ ਬਸ ਜਾ ਹੁਣ,
ਉਹ ਕਹਿੰਦਾ ਉਹ ਸੌਂ ਖਲਾ ਤੂੰ ਕਾ ਕਹਿਣਾ ਨੀ ਤੂੰ।
ਹੱਸਣਾ ਨਹੀਂ ਤੂੰ,
ਆਈ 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 ਬੀਬੀ, ਆ ਆ
ਜ਼ੋਰ ਨਾ ਮਾਰਨੀ ਹੁਣ ਮੈਂ ਫਿਰ।
ਉਹ ਮਾਰਿਆ ਦੇ ਮਾਰਿਆ ਦੇ।
ਉਂਗਲੀ ਸੁੱਜ ਗਈ ਬੀਬੀ। ਜੋ ਜੋ ਲਾ ਬਈ
ਆਹੋ ਕੰਮ ਕਰੇ ਤੈਨੂੰ ਸੁਰਤ ਆ ਜਾਵੇ, ਵਿਹਲਾ ਗਰਮੀ ਚ ਪਤਾ ਲੱਗਦਾ।
ਸੁੱਤਾ ਸੁੱਤਾ ਹੀ ਰਹਿੰਦਾ ਸਾਰੀ ਦਿਹਾੜੀ,
ਆਹੋ ਸੁੱਤਾ ਹੈ ਸੁਆਹ ਬੰਦਾ ਹੈ ਉਹ ਇਹ
ਕਸੁੱਤਰ ਆ ਪਿਆ ਰਹਿੰਦਾ।
ਕਹਿੰਦੀ ਬੰਦਾ, ਮੈਨੂੰ ਕਹਿੰਦੀ ਬੰਦਾ ਕੋਈ ਕੋਈ।
ਇੱਥੇ ਨਹੀਂ ਦੇਣੇ ਤੂੰ ਨਹੀਂ ਲਿਆਉਂਦਾ ਤੁਸੀਂ ਉਹ ਸਾਡੀ ਪਾਇਆ ਕਰੋ ਤੇ ਕੰਡ ਤੇ ਲਈ ਲਿਆ ਕੇ
ਡਰ ਪਰੇ ਤੂੰ ਇੱਧਰ ਨੂੰ ਹੋ, ਮੈਂ ਕਰਦਾ ਹੋਵੇ।
ਇੱਕ ਕੁੜਤਾ ਵੀ ਤੇਰੇ ਮੂੰਹ।
ਨਹੀਂ ਮੈਂ ਬੰਦਾ ਨਹੀਂ, ਸਾਰੀ ਦਿਹਾੜੀ ਦਾ ਸੁੱਤਾ ਰਹਿੰਦਾ। ਕਿਹੜੇ ਬੰਦੇ ਆ ਜੋ ਬੰਦਾ ਆਹ ਦੇ ਆਹ ਦੇ ਮੇਰੇ ਕੰਮ ਕਰਕੇ ਡੌਲੇ ਬਣ ਗਏ।
ਮੈਂ ਕਹਿੰਦੀ ਨਹੀਂ। ਆਹੋ ਬਹੁਤ ਨਹੀਂ ਕੰਮ ਕਾ ਮੈਂ ਕਹਿੰਦੀ ਹੁਣ ਅੱਗੇ
ਉਹ ਤੇਰਾ ਲੰਬੂ ਆ ਗਿਆ, ਉਹ ਆ ਗਿਆ ਬਾਂਦਰ ਜਿਹਾ।
ਨਾ, ਹੁਣ ਇੱਥੇ ਨਹੀਂ ਆਇਆ ਕਾਤੇ ਨਹੀਂ ਆਇਆ
ਉਹ ਭਰਾਵਾ ਗਰਮੀ ਆ, ਰੋਟੀਆਂ ਨਹੀਂ ਬਣਨੀਆਂ ਹੱਥੋਂ।
ਨਾ, ਉਦੋਂ ਆਇਆ ਕਾਤੇ ਨਹੀਂ, ਮੈਂ ਤਾਂ ਪੁੱਛਣਾ ਸੀ।
ਪਤਾ ਨਹੀਂ।
ਮੈਂ ਕਿਹਾ ਕਿਤੇ ਮਾਂ ਨਾਲ ਲੜੀ ਜਾਵੇ ਬੰਦ ਰਿਹਾ, ਹੁਣ ਤਾਂ ਸ਼ੁਕਰ ਕੀਤਾ ਸੀ ਕੱਢ। ਮੈਂ ਸਮਾਂ ਕਿ ਆ ਜਾਂਦਾ ਪੁੱਤ ਵਿਆਹ ਜਾਣਾ, ਤੇਰੀ ਉਹ ਭੂਆ ਦਾ ਆਪਰੇਸ਼ਨ ਹੋਇਆ ਆ, ਚੱਲ ਤਾਂ ਆਪਾਂ ਦੋਏ ਚੱਲੀਏ, ਕਦੇ ਗਿਆ ਨਹੀਂ ਤੂੰ।
ਅੱਛਾ
ਕੀ ਇੱਥੇ ਸੀ
ਟਾਈਮ
ਹੈਂ?
ਗੋਪੀ ਆ ਕੀ ਆ ਗਿਆ?
ਟਾਈਮ ਕਨੈਕਟ।
ਕੀ ਕਰਨਾ?
ਟਾਈਮ ਨਹੀਂ ਆ ਫਿਰ ਟਾਈਮ ਦੇਖ ਲਈ, ਹੈਗੀ ਆ ਘੜੀ ਵੀ ਮੇਰੇ ਕੋਲ, ਉਹ ਦੇਊਂਗੀ ਤੁਹਾਨੂੰ।
ਹਲੋ, ਘੜੀ ਹੈਗੀ ਆ।
ਆਹ ਗੁਰਨਾਮ ਦੀ ਭੈਣ ਲਿਆਈ ਹੈ, ਜਿੱਦਾਂ ਦੀ ਗੁਰਨਾਮ ਦੇ ਲੱਗੀ
ਮੇਰੀ ਗੱਲ ਸੁਣ, ਇਹ ਹੁਣ ਏਸੀ ਲੈ ਕੇ ਆਇਆ। ਹਾਂ, ਉਧਰੋਂ ਨਹੀਂ ਲਿਆਇਆ,
ਉਧਰੋਂ ਨਾ ਆਇਆ ਖਾਤੇ ਆ।
ਕਹਿੰਦਾ ਮੇਰਾ ਜੀ ਨਹੀਂ ਸੀ ਲੱਗਦਾ ਉੱਥੇ।
ਹਾਂ ਹੁਣ ਜਾਣਾ ਫੇਰ ਤੋਂ ਇੱਥੇ ਕੀ ਕਰਨਾ?
ਨਹੀਂ ਜੀ, ਵਿਆਹ ਕਰਾਉਣਾ ਕਹਿੰਦਾ ਹੁਣ।
ਹੂੰ ਕੌਣ ਹੈ ਕਿਸ
ਉਹ ਕਹਿੰਦਾ ਵਿਆਹ ਕਰਾਉਣਾ ਹੁਣ ਕਰਾ, ਕਹਿੰਦਾ ਕਰਾ ਲਵਾਂ ਨਾਨੀ ਨੂੰ ਲੁਕੋ।
ਹਾਂ ਮੈਂ ਤਾਂ ਮੈਂ ਕਿਹਾ ਆ ਜਾਓ ਤਾਂ ਉਹਨੂੰ ਹੀ ਲੈ ਕੇ ਜਾਊਂ ਪੁੱਤ ਦੇ ਆ ਲੰਮੂ ਨੂੰ। ਮੈਂ ਮੈਂ ਕਿਹਾ ਹੁਣ ਤੇਰੇ ਪਾਪੇ ਨੂੰ ਪੁੱਛਣਾ ਸੀ। ਉਹ ਘਾਹ ਨੂੰ ਵੀ ਦੁਆ ਪਾ, ਬਹੁਤ ਕੰਦ ਆ ਬਈ, ਡਰ ਲੱਗਦਾ। ਹਾਂ
ਦੇਖੀ ਮਰੀ ਇਹਨੇ ਟੱਪਣਾ।
ਕੀ ਕਰਦਾ ਤੂੰ? ਕੰਮ ਕਰਦਾ ਐਵੇਂ ਬਾਂਦਰ ਫੇਰ ਦਫੇ ਨਿਆਣਾ ਆ ਤੂੰ, ਐਵੇਂ ਕਮਰਿਆਂ ਵਾਂਗ ਕਰੀ ਜਾਂਦੀ।
ਆ ਦੇ ਆ ਦੇ ਲਾ,
ਚੱਲ ਤੂੰ ਵੀ ਮੈਨੂੰ ਚੱਜਦਾ ਮੈਂ ਚੱਦੀ ਉੱਧਰ ਨੂੰ।
ਆ ਮਾਰਿਆ ਇਹਨੇ ਮੇਰੇ, ਇਹਨੇ ਮੇਰੇ ਮਾਰਿਆ।
ਚੰਗੇ ਨਹੀਂ ਲੱਗਦੇ ਤੁਸੀਂ ਐਵੇਂ।
ਆ ਦੇ ਲਾ, ਆ ਪੈ
ਚੱਲ ਆ ਜ਼ੋਰ ਨਾ ਮਾਰੀ, ਐਵੇਂ ਨਕਲਾਂ ਲਾਈ ਜਾਂਦੇ ਆ।
ਹੁਣ ਇਹ ਗਿਆ।
ਚੱਲ ਪਾਇਆ ਪੱਠੇ ਚੋਣੇ ਆ ਪਸ਼ੂ।
ਕਾਹਨੂੰ ਖਿਲਾਰੀ ਜਾਂਦੇ ਯਾਰ?
ਚੱਲ ਤੂੰ ਵੀ ਬਾਂਦਰ ਆ ਜਿਹਾ ਵਾਹ ਖਲਾ ਖਲਾਰ ਲੈ ਹੁਣ ਹੁਣ ਦੇਖਦਾ ਆ
ਆ ਦੇ ਲਾ ਨਾ ਤਾਂ ਤੂੜੀ ਮਾਰੂ ਮੈਂ ਥਾਣੇ ਤੇ ਜਾ ਕੇ ਜੇ ਹਵਾ ਕਾਲ
ਉਹ ਨਹੀਂ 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 ਬੇਬੇ, ਏ ਬੇਬੇ, ਇੱਕ ਤਾਂ ਬੀਬੀ ਨੂੰ
ਆਖੋ ਸੁਣਦਾ ਨਹੀਂ ਜਿੰਨਾ ਮਰਜੀ ਡੈਡੀ ਅੱਧ ਤੇ ਕਰ।
ਉਹਨੂੰ ਕਹਿ ਤਾਂ ਜਾ, ਪੀਂਦਾ ਬਹੁਤ ਆ। ਮੈਂ ਕਿਹਾ ਕਹਿ ਤਾਂ ਜਾ, ਰਾਤੀ ਪੀ ਕੇ ਬਹੁਤ ਆਇਆ ਸੀ,
ਵੀ ਆ ਉਹਨੂੰ ਬੜਾ ਅਸਰ ਆ।
ਕਹਿ ਤਾਂ ਦੇ।
ਕਹਿੰਦੀ ਉਹਨੂੰ ਬੜਾ ਅਸਰ ਆ ਗੋਪੀ। ਹੈ ਓਏ। ਕਹਿੰਦੀ ਉਹਨੂੰ ਬੜਾ ਅਸਰ ਆ ਗੋਪੀ ਓਏ।
ਉਹ ਯਾਰ ਤੈਨੂੰ ਤਾਂ ਬੇਅਕਲਾ ਜਿਹਾ ਸਮਝਦੀ ਬੀਬੀ ਹੈ ਨਾ, ਕਹਿੰਦੀ ਇਹਨੂੰ ਬੜੀ ਅਕਲ ਆ। ਹੈ ਕੀ ਆ ਮੂੰਹ ਦੇ ਏਦਾਂ ਦਾ ਕੀਤਾ ਚਲਾ ਲਾ, ਥੋੜੀ ਪੀ ਲਓ ਰਾਤ ਨੂੰ, ਸਵੇਰ ਨੂੰ ਤੁਹਾਨੂੰ ਭਾਨ।
ਰਾਤ ਕਿੱਥੇ ਪੀਤੀ ਐ ਮੈਂ?
ਆ ਰੱਜਾ ਦਾ ਸੀਗਾ
ਰਾਤ ਪੀਤੀ ਨਹੀਂ।
ਤੇਰੀ ਸਹੁੰ ਲੱਗੇ।
ਉਹ ਡੈਡੀ ਮੇਰੀ ਗੱਲ ਸੁਣ ਲਾ ਮੇਰੇ,
ਸੌ ਖਾ ਲੈ।
ਮੈਨੂੰ ਝੰਡੇ ਦੀ ਸਹੁੰ ਲੱਗੇ। ਨਹੀਂ, ਰਾਤ ਨਹੀਂ ਪੈਸੇ ਨੇ ਜੀ, ਤੈਨੂੰ ਮੋੜਦਾ ਸੀਗਾ।
ਉਹ
ਉਹ ਡੈਡੀ ਝੂਠ ਨਾ ਬੋਲ, ਤਿੰਨ ਸੌ ਰੁਪਈਆ ਤੇਰੇ ਤੋਂ ਮੈਂ ਲਿਆ ਨਹੀਂ, ਮੈਂ ਕਿਹਾ ਚੱਲ ਰੱਖ ਲਾ।
ਮੇਰੀ ਗੱਲ ਸੁਣ ਲੈ, ਮੈਂ ਕਿਹਾ ਜਾ ਕੇ ਮੰਗੂਗਾ, ਮੈਂ ਖਰਚੇ ਨਹੀਂ, ਉਹ ਤਾਂ ਹੀ ਤੈਨੂੰ ਮੋੜਦਾ ਸੀ।
ਹਾਂ, ਉਹ ਮੈਂ ਕਿਹਾ ਚੱਲ ਛੱਡ, ਪੁੱਤਾਂ ਨੇ ਦੇਣੇ ਆ, ਹੁਣ ਅਸੀਂ ਏਡੇ ਹੋ ਗਏ ਆ।
ਮੈਂ ਮੈਂ ਪੀਤੀ ਨਹੀਂ ਸੀਗੀ। ਇਹ ਮੈਂ ਪੀਂਦਾ ਤਾਂ ਮੈਂ ਖਰਚ ਲੈਣਾ ਸੀ। ਮੈਂ ਕਿਹਾ ਮੈਂ ਯਕੀਨ ਜਿਹਾ ਨਹੀਂ ਰਹਿੰਦਾ, ਮੈਂ ਤਾਂ ਨਹੀਂ ਖਰਚੇ।
ਏਦਾਂ ਨੂੰ ਤਾਂ ਸਿਆਣਾ ਆ ਇਹ, ਮੈਂ ਜੋ ਰਿਕਾਰਡ ਬਣਾਉਂਦਾ ਆਪਣਾ, ਹੋਰ ਨਹੀਂ ਕੋਈ ਗੱਲ। ਬਾਅਦ ਚੋਂ ਮਨੀ ਵੱਡੀ ਵੀ ਲੈਣੀ ਪੈ ਜਾਂਦੀ ਆ।
ਚੱਲ ਛੇਤੀ ਕਰ ਯਾਰ, ਉੱਥੇ ਐਵੇਂ ਮੈਨੂੰ ਬਾਜਾਂ ਮਾਰੀ ਗਿਆ ਫੇ ਆ ਜਾ ਆ ਜਾ।
ਲੱਗਾ ਜਾਲੀ ਹੁਣ ਬਾਜਾ ਕੀ ਕਿ ਕੰਮ ਨਹੀਂ ਕਰਨਾ ਤੇ ਫੇ ਕੋਈ ਸਾਲਾ ਬ- ਕੋਈ ਮੇਰੇ ਤੇ ਆਸਾਨ ਆ ਯਾਰ ਡੈਡੀ, ਮੇਰੇ ਕਿਹੜਾ ਇੱਥੇ ਸਾਲੇ ਨਿਆਣੇ ਰੋਂਦੇ ਜਾਂ ਚੂੜੇ ਵਾਲੀ ਰੋਂਦੀ ਆ।
ਜਾਂ ਤੂੰ ਹਲੇ ਪੱਠੇ ਨਹੀਂ ਪਾਏ ਸੀਗੇ, ਫੇਰ ਤੂੰ ਮੈਨੂੰ ਦੱਸ ਤਾਂ ਦਿੰਦਾ ਯਾਰ। ਤਾਂ ਮੇਰੀ ਕਿਹੜੀ ਰੋਂਦੀ ਆ,
ਆ ਵੇ ਆਪਣ ਜਾਂ ਮੈਨੂੰ ਨਹੀਂ ਪਤਾ ਮੰਮੀ
ਅਗਲੇ ਦੀ ਤਾਂ ਰੋਂਦੀ ਆ ਜਿਹੜਾ ਪਿੱਛੇ ਬੈਠਾ।
ਆ, ਉਹਦੇ ਤਾਂ ਨਿਆਣੇ ਵੀ ਰੋਂਦੇ ਆ। ਕਹਿੰਦਾ ਸਾਲੋ ਸਾਰਾ ਖਾਣ ਪੀਣ ਨੂੰ ਮਿਲਦਾ, ਕੁੱਕੜਾਂ ਵਾਂਗੂ ਲੜਦੇ ਆ।
ਉਹ ਆਏ ਨਹੀਂ ਡੈਡੀ ਨਾਨਕੇ, ਕੁਛ ਕਿਹਾ ਨਹੀਂ ਕਿੱਦਾਂ ਹੈਗਾ ਕੋਈ।
ਕਹਿੰਦਾ ਉਹ ਆਏ ਨਹੀਂ। ਆਹੋ ਮੰਮੀ ਨੇ ਬਲੌਕ ਕੀਤੇ ਆ ਜਦ ਮੁੜ ਕੇ ਵੜਿਆ ਹੀ ਨਹੀਂ ਕੋਈ। ਮੇਰੇ ਤੀਏ ਕਦੇ ਦਾ ਸਾਲਾ ਆ ਲੜਦਾ ਤੀਏ ਕਦੇ ਨੇ,
ਚੱਲ ਪਾਰਾ ਯਾਰ, ਮਾੜਾ ਚੰਗਾ ਬੋਲਦਾ ਉਹਦੇ ਘਰਦਿਆਂ ਨੂੰ।
ਤੀਏ ਕਦੇ ਨੇ ਹੁੰਦਾ ਇਹ ਲੜਦਾ ਚੱਕ ਦੋ।
ਹਾਂ ਹਾਂ ਵੀ ਟਿਕੇ ਆ ਐਵੇਂ ਇਹ ਨਾ।
ਐਵੇਂ ਇਹ ਨਹੀਂ ਸੀ ਮੇਰੇ ਭਰਾ ਮੇਰਾ ਏਦਾਂ ਮੇਰਾ ਉਹ ਹੁਣ ਵੀ ਟਿਕੇ ਹੀ ਆ। ਹੁਣ ਕਿਸੇ ਦੇ ਕੋਈ ਸਾਰਖਾ ਹੀ ਨਹੀਂ, ਕੰਨ ਚ ਪਾਏ ਨਹੀਂ ਰੜਕਦੇ। ਉਹਦਾ ਮੈਂ ਚੱਕ ਚਕਾ ਕੇ ਡੈਡੀ ਬਲੌਕ ਕਰਤੇ ਨੇ ਤਾਂ ਇਹ ਇਹ ਕਰਦੀ ਰਹਿੰਦੀ, ਨੌਹਾਂ ਨਾਲ ਮਾਸ ਨਹੀਂ ਟੁੱਟਦਾ। ਤੈਨੂੰ ਕੀ ਦੱਸਾਂ ਗੋਪੀ।
ਹੋਰ ਹੁਣ ਬਸ ਕਰ, ਕਿੰਨਾ ਕੁ ਵਧਣਾ?
ਮੁੰਡਾ ਭੂਆ ਦਾ ਕਹਿੰਦੇ ਆਇਆ ਛੁੱਟੀਆਂ ਕੱਟਣ, ਆਇਆ ਸਾਈਪ੍ਰਸ ਚੋਂ ਮੁੰਡਾ ਭੂਆ ਦਾ।
ਉਹ ਆਹ ਤੇ ਤੇਰੇ ਵਾਂਗੂ ਬੰਨੇ ਹੱਥ ਬਹੁਤ ਕਿਤੇ ਕੋ ਬਹਾਦਰੀ ਵਾਲਾ ਕੰਮ ਨਹੀਂ ਆਉਂਦੇ ਨੇ। ਇੱਕ ਏਸੀ ਲਵਾਇਆ ਹਾਂ, ਤੇਰੇ ਵਰਗਾ ਤਾਂ ਆਉਂਦਾ ਭੈਣ ਚ ਚਵਾਰਾ ਪਾਉਣ ਲੱਗ ਪਦਾ, ਤੂੰ ਕੱਲਾ ਏਸੀ ਲਵਾਇਆ ਓਏ।
ਏਸੀ ਲਵਾ ਲਿਆ, ਸ਼ੁਕਰ ਕਰੋ।
ਓ ਲੰਬੂ ਮਿਹਨਤ ਵਾਲੀ ਗੱਲ ਆ, ਲੱਤਾਂ ਨਾ ਪਸਾਰ ਭਰਾ, ਚਾਹ ਪੀ ਲਈਏ ਤੇ ਘਰ ਨੂੰ ਜਾਓ। ਗਰਮੀ ਬਹੁਤ ਆ, ਸਾਡੀ ਬੁੜੀ ਤੋਂ ਰੋਟੀਆਂ ਨਹੀਂ ਪੱਕਣੀਆਂ। ਓ ਮੇਰੀ ਗੱਲ ਸੁਣ, ਸ- ਬਿੱਲੇ ਦੀ ਜੈਂਟਸ
ਸੰਗ ਦਾ ਏਦਾਂ ਜਿੱਦਾਂ ਨਵੀਂ ਵਿਆਹੀ ਹੁੰਦੀ।
ਕੀ ਹੋਇਆ ਵੇ?
ਲੈ
ਕੀ ਕਰਨਾ ਆ ਮਲੇਸ਼ੀਆ ਤੋਂ? ਸਾਲਾ ਪਾਪੇ ਮੇਰੇ ਨੂੰ ਤਾਂ ਹਲੇ ਕਿੱਥੋਂ
ਮਲੇਸ਼ੀਆ ਤੋਂ।
ਮਲੇਸ਼ੀਆ ਦਾ ਨਹੀਂ ਆਇਆ ਸਾਈ,
ਆਇਆ? ਸਾਈਪ੍ਰੈਸ ਤੋਂ। ਅੱਧੀਆਂ ਵਧਾਈਆਂ ਤਾਂ ਉਹਦੀਆਂ ਰਹਿੰਦੀਆਂ ਆ ਹਲੇ ਦੇਣ ਨੂੰ। ਭੂਆ ਕਹਿੰਦੀ ਮੈਨੂੰ ਉਹਨਾਂ ਨੇ ਦਿੱਤੀਆਂ ਨੇ, ਮੈਂ ਤਾਂ ਉਹਦਾ ਮੁੜ ਵੀ ਆਇਆ। ਨੱਤੀਆਂ ਨੱਤੀਆਂ ਕਿੰਨੇ ਸਾਲਾਂ ਬਾਅਦ ਫੇ ਉਹ ਸਰਪ੍ਰਾਈਜ਼ ਜਿਹਾ ਕੀਤਾ ਏਦਾਂ
ਵੇ ਕਿੰਨੇ ਸਾਲਾਂ ਬਾਅਦ ਆਇਆ? ਕਿੰਨਾ ਸਾਲਾਂ?
ਤਿੰਨ ਸਾਲਾਂ ਬਾਅਦ
ਚੈਲੰਜ ਮੇਰਾ ਨਾਸਾ ਵਾਲਿਆਂ ਨੂੰ ਉਹ ਕੀਤਾ ਕੀਤਾ ਸਾਲਾ ਉਹਦਾ ਕਰਨਾ ਹੀ ਮੂੰਹ
ਨਹੀਂ, ਮੰਮੀ ਨੂੰ ਪਤਾ ਸੀ?
ਉਹ ਸਰਪ੍ਰਾਈਜ਼ ਦਿੱਤਾ ਓਏ।
ਜਿਹਾ ਬੰਨ ਕੇ
ਹੈ ਓਏ,
ਵੇ ਸੱਚੀ ਲੰਬੂ, ਮੰਮੀ ਨੂੰ ਪਤਾ ਨਹੀਂ ਸੀ?
ਸਰਪ੍ਰਾਈਜ਼ ਦਿੱਤਾ।
ਹੈ? ਹਾਂ।
ਉਹਦੇ ਲਈ ਮੈਂ ਸਦਕੇ ਜਾਵਾਂ।
ਤੇ ਜਦ ਤੂੰ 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 ਸਿੱਧਾ ਆ ਗਿਆ, ਫਿਰ ਮੰਮੀ ਕੀ ਕਹਿੰਦੀ?
ਤਾਂ ਹੀ ਉਹ ਥੋੜਾ ਥੋੜਾ।
ਪਤਾ ਸੀਗਾ, ਮੰਮੀ ਨੂੰ ਨਹੀਂ ਪਤਾ।
ਹਾਂ, ਤੇ ਮੰਮੀ ਮੰਮੀ ਇਹੀ ਕਹਣ ਨਾ ਜੋਨ ਆ
ਹਾਂ।
ਰੋਣ ਦੀਆਂ ਤਾਂ ਰੋਣ ਲੱਗ ਗਿਆ ਮੈਂ ਜਦੋਂ ਮੈਂ ਮਰ ਗਿਆ।
ਗਿਆ। ਉਹ ਨਹੀਂ, ਉਹ ਰੋਂਦੀ ਪਤਾ ਕਾਹਦੇ ਸੀ?
ਰੋਣ ਕਾਹਦੇ ਲੱਗ ਗਈ?
ਹਾਏ ਹਾਏ, ਮਸੀ ਤਾਂ ਤੋਰਿਆ ਸੀ, ਮੈਂ ਫੇਰ ਮੁੜਿਆ ਆ, ਤਾਂ ਰੋਂਦੀ ਸੀ ਉਹ। ਨਹੀਂ ਆਇਆ ਕੀ ਕਰਨ ਵਾਲਾ, ਮੈਂ ਦੱਸ ਤੈਨੂੰ ਕੀ ਆ ਕੈਂਬਰ ਇੰਨੀ ਗਰਮੀ ਚ ਸਾਲਿਆ, ਬਾਰ੍ਹਵੇਂ ਮਹੀਨੇ ਦਸਵੇਂ ਮਹੀਨੇ ਬਲੈਤੀਏ ਆਉਂਦੇ ਹੁੰਦੇ, ਤੂੰ ਪਹਿਲੇ ਹੀ ਆ ਗਿਆ ਗਰਮੀ 'ਚ।
ਮੈਂ ਲਾਇਸੈਂਸ ਯਾਰ ਆਪਾਂ ਅਲੱਗ ਕਰਨਾ ਸਾਰਿਆਂ ਤੋਂ, ਤੈਨੂੰ ਪਤਾ ਵਾ, ਪੁੱਠੇ ਜੰਮੇ।
ਹਾਂ, ਉਹ ਤਾਂ ਮੈਨੂੰ ਪਤਾ, ਉਹ ਤਾਂ ਮੈਨੂੰ ਪਤਾ ਸਿੰਗੀ ਦੇ ਜੰਮੇ ਪੁੱਠਾ ਸੀ।
ਨਹੀਂ, ਮੇਰੀ ਗੱਲ ਤਾਂ ਅ, ਲੰਬੂ ਮੇਰੀ ਮੇਰੀ ਤਾਂ ਗੱਲ ਸੁਣ।
ਆ ਇਹਦੀ ਸੁਣ
ਅੱਛਾ, ਜਦੋਂ ਤੂੰ ਆਇਆ ਫੇ ਕਿੱਦਾਂ ਹੋਈ?
ਕਿੱਦਾਂ ਹੋਈ ਹੇੜੀਆਂ ਦੇ ਵਿੱਚ ਜਦੋਂ ਇਹ ਆਇਆ, ਉਹ ਕਹਿੰਦੇ ਸਭ ਤੋਂ ਵੱਡਾ ਬੰਦਾ ਆ ਗਿਆ, ਲੰਬਾ ਮਤਲਬ।
ਹਾਂ।
ਫੇਰ ਲੋ ਕਿੱਦਾਂ ਮਤਲਬ ਸਿਸਟਮ ਕਿੱਦਾਂ ਦਾ ਪਿੰਡ ਚ ਕੁਛ ਮਾਹੌਲ ਚੇਂਜ ਹੋਇਆ ਤੈਨੂੰ ਦੱਸਿਆ?
ਰੰਗ ਉੱਡ ਕੇ ਬੁੜੀਆਂ ਦੇ।
ਆ ਕਿੱਥੋਂ ਆ ਗਿਆ ਨਾ ਜੈਂਟਸ ਜੀ ਫੇਰ ਹੈਨਾ।
ਗੱਲ ਤਾਂ ਸੁਣ ਮੇਰੀ, ਦੱਸ ਮੰਮੀ ਵੀ ਕਿੱਦਾਂ ਕਿੱਦਾਂ ਹੋਈ ਜਦੋਂ ਤੂੰ ਆਇਆ? ਮੰਮੀ ਰੋਣ ਲੱਗ ਪਈ?
ਤੇ ਰੋਣਾ ਇਹਦੀ ਦੋ ਹੀ ਚੰਬੜ ਗਈਆਂ ਆ ਗਏ ਮੰਮੀ ਤੇ ਤਾਈ।
ਹਾਂ।
ਤਾਂ ਹੀ ਤਾਂ ਉਦਾਂ ਮਾੜਾ ਜਿਹਾ ਮਖੌਲ ਜਿਹਾ ਕੀਤਾ ਹੋਣਾ ਮੰਮੀ ਨੇ, ਤਾਂ ਚੱਲ ਕਰਨਾ ਹੀ ਹੁੰਦਾ।
ਨਹੀਂ, ਮੰਮੀ ਕਹਿੰਦੀ ਵੀ ਮੈਨੂੰ ਦੱਸਿਆ ਕਾਹਦੇ ਨਹੀਂ, ਪੁੱਛਿਆ ਨਹੀਂ।
ਉਹ ਤਾਂ ਰੋਈ ਆ, ਹੱਲੇ ਅੱਧੇ ਦੇ ਪੈਸੇ ਦੇਣੇ, ਸਾਲਾ ਪਹਿਲੇ ਹੀ ਆ ਗਿਆ। ਉਹ ਤਾਂ ਰੋਈ ਆ ਨਾ। ਸੋ ਉਹ ਸਾਲਾ ਤੇਰਾ ਦਿਮਾਗ ਖਰਾਬ, ਤੂੰ ਕੀ ਕਰਨ ਆ ਗਿਆ ਓਏ ਇੱਥੇ?
ਉਹ ਲਾਇਸੈਂਸ
ਤੇਰੀ ਕੀ ਸਲਾਹ? ਗੋਪੀ ਹੁਣੀ ਬਹੁਤ ਚਿੱਲ ਕਰਦੇ ਆ, ਨਜ਼ਾਰੇ ਲੈਂਦੇ ਆ, ਇਹ ਕੋਈ ਨਜ਼ਾਰੇ ਨਹੀਂ।
ਮੈਂ ਵੀ ਕਰ ਲਵਾਂ।
ਆ ਦੇ ਲੈ ਪੱਠਿਆਂ ਦੇ ਚੀਰੇ ਆਏ ਪਏ ਆ, ਇਹ ਪਹਾੜ ਦੂਰੇ ਥੋੜੇ ਲਾਦੇ ਆ। ਤੂੰ ਚੰਗਾ ਆ ਭਰਾ ਫਿਰ।
ਯਾਰ ਮੈਂ ਵੀ ਸੋਚਿਆ ਸੀ ਗੱਲ, ਮੈਂ ਤੈਨੂੰ ਅਕਲ ਆ ਗਈ ਹੋਗੀ ਸਾਲੇ ਅਜੇ ਤੱਕ ਨਹੀਂ ਆਈ ਤੈਨੂੰ।
ਨਹੀਂ ਨਹੀਂ, ਮੈਨੂੰ ਨਹੀਂ ਆਉਣੀ, ਤੂੰ ਮੁੜ ਜਾ ਮੇਰਾ ਭਰਾ, ਸੱਚੀ ਗੱਲ ਤੈਨੂੰ ਦੱਸਾਂ, ਚੱਲ ਜਾ ਲੰਬੂ, ਇੱਥੇ ਹੈ ਨਹੀਂ ਕੱਖ ਵੀ।
ਤੂੰ ਕੀ ਤਾਂ ਲੱਗਾ ਉਹ ਚੱਲ ਜਾਣਾ।
ਕਦੋਂ?
ਲਾਇਸੈਂਸ ਅਪਲਾਈ ਕਰਨਾ ਪਹਿਲਾਂ ਦੇਖਣਾ ਭੜੂਕੇ ਦਾ।
ਕਾਹਦਾ? ਤੈਨੂੰ ਤਾਂ ਉੱਤੇ ਕੋਈ ਸਾਈਕਲ ਨਾ ਤੇ ਵਿੱਚ ਲਾਉਣ ਨੂੰ। ਨਹੀਂ
ਸਾਈਕਲ ਹੀ ਚਲਾਉਂਦਾ, ਪੀਜ਼ਾ ਡਿਲੀਵਰੀ ਕਰਦਾ ਇਹ।
ਇਹ ਤੇਰੀ ਵੇ ਟਾਵਰ ਆ ਇਹਦਾ ਪੂਰੀ ਹੈ ਨਾ।